ਇਸ ਗੱਲ ਦਾ ਹਮੇਸ਼ਾ ਤੋਂ ਨਿਊਜ਼ੀਲੈਂਡ ਦੀ ਮਾਰਕੀਟ ਦੇ ਵਿੱਚ ਚਰਚਾ ਰਿਹਾ ਕਿ ਕਿਸ ਕਿਸ ਤਰ੍ਹਾਂ ਦੀ ਪ੍ਰਾਪਰਟੀ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਖਰੀਦਣੀ ਚਾਹੀਦੀ ਹੈ, ਤੇ ਉਸ ਦੇ ਵਾਸਤੇ ਬਿਲਕੁਲ ਪ੍ਰੋਫੈਸ਼ਨਲ ਐਡਵਾਈਸ ਲੈ ਕੇ Daljinder Pangly ਅੱਜ ਸਾਡੇ ਨਾਲ ਹੋ ਗਏ ਨੇ। ਦਲਜਿੰਦਰ ਵੀਰ, ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ ਰੇਡੀਓ ਸਪਾਈਸ ਦੇ ਸਾਰੇ ਲਿਸਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਮੌਸਮ ਹੌਲੀ-ਹੌਲੀ ਬਦਲ ਰਿਹਾ, ਲੇਕਿਨ ਰੀਅਲ ਐਸਟੇਟ ਵਾਲਿਆਂ ਦੇ ਜਿਹੜੇ ਸੋਹਣੇ ਸੋਹਣੇ ਕੋਟ ਪੈਂਟ ਆ ਤੇ ਟਾਈਆਂ ਜਿਹੜੀਆਂ ਧਾਰੀਆਂ ਵਾਲੀਆਂ, ਉਹ ਇਦਾਂ ਹੀ ਸੋਹਣੀਆਂ ਲੱਗ ਰਹੀਆਂ ਔਰ ਬਰਕਰਾਰ ਰਹਿਣੀ ਚਾਹੀਦੀ ਇਹ ਟੌਰ ਜਿਹੜੀ ਆ।
ਨਹੀਂ, ਇਦਾਂ ਹੀ ਰੱਖਾਂਗੇ ਭਾਜੀ ਇਹਨੂੰ। ਮਾਰਕੀਟ ਤਾਂ ਜਿਹੜੀ all the time up down ਹੁੰਦੀ ਰਹਿੰਦੀ, ਪਰ ਆਪਾਂ ਇਦਾਂ ਹੀ ਰਹਿਣਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਆ। ਦਲਜਿੰਦਰ ਵੀਰ, ਤੁਸੀਂ ਮਾਰਕੀਟ ਅਪ ਡਾਊਨ ਦੀ ਗੱਲ ਕੀਤੀ। ਲੇਟਲੀ ਸਾਨੂੰ ਦੱਸੋ ਕਿ ਤੁਹਾਡੀ ਆਸ ਮੁਤਾਬਕ ਦੁਬਾਰਾ ਆਰਥਿਕ ਤੌਰ ਦੇ ਉੱਤੇ ਕੰਟਰੀ ਜਿਹੜੀ ਓਵਰਆਲ, ਜੇ ਆਪਾਂ ਰੀਅਲ ਐਸਟੇਟ ਮਾਰਕੀਟ ਦੀ ਗੱਲ ਕਰੀਏ, ਤਾਂ ਪੈਰਾਂ ਸਿਰ ਆ ਰਹੀ ਹੈ?
ਭਾਜੀ, ਰਿਐਲਿਟੀ ਦੇ ਵਿੱਚ ਤਾਂ ਹਜੇ ਟਾਈਮ ਲੱਗੂਗਾ ਉਹਨੂੰ ਵਾਪਸ ਇਕਨੋਮੀ ਨੂੰ ਬੂਸਟ ਹੋਣ ਦੇ ਲਈ। ਬੜੇ ਫੈਕਟਰ ਨੇ, ਬ੍ਰੇਨ ਡਰੇਨ ਕਹਿ ਲਓ ਤੁਸੀਂ, ਆਪਣੇ ਜਿੰਨੇ ਵੀ ਆਸਟ੍ਰੇਲੀਆ ਨੂੰ ਮੂਵ ਹੋ ਰਹੇ ਆ ਬੰਦੇ, ਜਾਂ ਤਾਂ ਉਹ ਘਰ ਵੇਚ ਕੇ ਕੁਝ ਪੈਸਾ ਵਾਪਸ ਲੈ ਕੇ ਜਾ ਰਹੇ ਆ ਉਧਰ ਨੂੰ ਤਾਂ ਕਿ ਉੱਥੇ ਜਾ ਕੇ ਚੰਗੀ ਆਪਣੀ ਲਾਈਫ ਨੂੰ ਸੈੱਟ ਕਰ ਸਕਣ। ਲੋਕਾਂ ਦੇ ਮਾਈਂਡ ਦੇ ਵਿੱਚ ਇਹੀ ਚੀਜ਼ ਹੈਗੀ ਆ। ਔਰ ਕੰਟਰੀ 'ਚ ਪੈਸਾ ਜੇ ਬਾਹਰੋਂ ਕਹੀਏ ਤਾਂ ਬਹੁਤ ਘੱਟ ਆ ਰਿਹਾ ਹੈ। ਚਾਹੇ ਉਹ ਇੱਕ ਟਾਈਮ ਸੀਗਾ ਜਦੋਂ ਸਟੂਡੈਂਟਸ ਆਉਂਦੇ ਸੀਗੇ ਕੰਟਰੀ 'ਚ ਤਾਂ ਇੱਕ ਇੱਕ ਸਟੂਡੈਂਟ 20 20 25 25 ਹਜ਼ਾਰ ਡਾਲਰ ਦੇ ਨਾਲ ਆ ਰਿਹਾ ਸੀ।
ਈਵਨ ਦੋ ਫੋਰਨ ਇਨਵੈਸਟਰਸ ਵੀ ਬਹੁਤ ਸੀਗੇ ਉਦੋਂ, ਮੈਂ ਮਹਿਸੂਸ ਕਰਦਾ
ਬਹੁਤ ਸੀਗੇ, ਬਟ ਉਹ ਸਾਰਾ ਕੁਝ ਬੰਦ ਹੈ ਇੱਥੇ ਇਸ ਟਾਈਮ। ਬੰਦ ਨਹੀਂ ਕਹਿ ਸਕਦੇ, ਲਾਈਕ ਬਹੁਤ ਘੱਟ ਲੈਵਲ ਤੇ ਆ।
ਰਿਸਟ੍ਰਿਕਟ ਹੋ ਗਿਆ।
ਹਾਂਜੀ, ਉਹ ਰਿਸਟ੍ਰਿਕਟ ਕਰਤਾ ਇਹਨਾਂ ਨੇ, ਔਰ ਜਿਹਦੇ ਕਰਕੇ ਜਿਹੜਾ ਨਿਊਜ਼ੀਲੈਂਡ ਆ ਲੋਕਾਂ ਦੀ ਪ੍ਰਾਇਓਰਟੀ ਨਹੀਂ ਹੈਗੀ ਅੱਜ ਦੀ ਡੇਟ ਦੇ ਵਿੱਚ।
ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ।
ਹਾਂਜੀ
ਅੱਛਾ, ਮੈਨੂੰ ਇਹ ਵੀ ਦੱਸੋ, ਆ ਹੁਣੇ ਹੁਣੇ ਮੈਂ ਪੋਸਟਰ ਦੇਖ ਰਿਹਾ ਸੀ ਔਰ ਇਹ ਪੋਸਟਰ ਦੇ ਵਿੱਚ ਇਹ ਗੱਲ ਬੜੀ ਸਪਸ਼ਟ ਤੌਰ ਤੇ ਸਾਹਮਣੇ ਆਈ ਕਿ diamond pin for 50 million.
ਹਾਂਜੀ ਹਾਂਜੀ।
ਸੋ ਇਹ ਕੀ ਰੌਲਾ?
ਇਹ ਭਾਜੀ ਜਦੋਂ ਆਪਾਂ ਰੀਅਲ ਸਟੇਟ ਦੇ ਵਿੱਚ ਰਹਿ ਕੇ ਇੱਕ ਕੀ ਕਹਿੰਦੇ ਹੁੰਦੇ, ਇੱਕ ਮਾਈਲਸਟੋਨ ਨੂੰ ਅਚੀਵ ਕਰਦੇ ਆ।
ਹਾਂ, ਇੱਕ ਮੁਕਾਮ ਹਾਸਲ ਕਰਦੇ ਆ।
ਹਾਂਜੀ, ਸੋ ਜਿਹੜੀਆਂ 50 ਮਿਲੀਅਨ ਦੀਆਂ ਸੇਲਸ ਜਦੋਂ ਤੁਸੀਂ ਟੱਚ ਕਰਦੇ ਹੋ, ਜਦੋਂ ਉਹਦੇ ਤੋਂ ਉੱਪਰ ਜਾਂਦੇ ਹੋ, then they give you a pin.
ਅੱਛਾ,
ਹਾਂਜੀ, ਤੇ ਉਹ ਫਿਰ ਉਸ ਤੋਂ ਬਾਅਦ ਇੱਕ ਇੱਕ ਲੈਵਲ ਹੈਗਾ ਆ ਜਿੱਥੇ ਜਾ ਕੇ ਤੁਸੀਂ ਮਤਲਬ ਤੁਹਾਨੂੰ ਉਹ ਚੀਜ਼ਾਂ ਐਡਮਾਇਰ ਕਰਦੀਆਂ ਨੇ।
ਠੀਕ ਹੈ, ਬਿਲਕੁਲ।
ਹਾਂਜੀ
ਔਰ ਇਹ ਬੜਾ ਜ਼ਰੂਰੀ ਹੈ ਜੀ, ਸਾਡੇ ਸਮਿਆਂ ਦੇ ਵਿੱਚ ਇਹ ਬੜਾ ਲਾਜ਼ਮੀ ਹੋ ਜਾਂਦਾ ਕਿ ਚੀਜ਼ਾਂ ਨੂੰ ਉਸ ਤਰੀਕੇ ਦੇ ਨਾਲ ਸ਼ੋਕੇਸ ਕੀਤਾ ਜਾਣਾ ਚਾਹੀਦਾ।
ਹਾਂਜੀ
ਮੈਂ ਇੱਕ ਵਾਰ ਫਿਰ ਯਾਦ ਕਰਾ ਦਿਆਂ ਜਿਨ੍ਹਾਂ ਨੇ ਹੁਣੇ-ਹੁਣੇ ਸਾਡਾ ਇਹ ਪ੍ਰੋਗਰਾਮ ਫੇਸਬੁੱਕ ਪੇਜ ਲਾਈਵ ਦੇਖਣਾ ਸ਼ੁਰੂ ਕੀਤਾ ਅਤੇ ਨਾਲ ਨਾਲ ਰੇਡੀਓ ਦੇ ਉੱਤੇ ਸੁਣ ਰਹੇ ਨੇ ਦੇਸ਼ ਭਰ ਦੇ ਵਿੱਚੋਂ ਕਿਤੇ ਵੀ ਤੁਸੀਂ, if you are thinking of selling, what is your property worth? Request an appraisal now. Daljinder Pangly 021 056 4387 ਦੇ ਉੱਤੇ। ਤੇ ਹੁਣ ਇਸ ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਚਲਾਉਂਦੇ ਹਾਂ। ਦਲਜਿੰਦਰ ਵੀਰ, ਅਸੀਂ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਇਸ ਵੇਲੇ ਪ੍ਰਾਪਰਟੀ ਮਾਰਕੀਟ, ਜੇ ਅਸੀਂ ਵਾਈਡਰ ਆਕਲੈਂਡ ਦੀ, ਤਮਾਕੀ ਮਕੋਰੋ ਦੀ ਗੱਲ ਕਰਦੇ ਹਾਂ, ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਤੁਸੀਂ ਸਰਗਰਮ ਹੋ, ਤੁਹਾਨੂੰ ਵੱਧ ਲਿਸਟਿੰਗਸ ਜਾਂ ਵੱਧ ਜਿਹੜੀਆਂ ਸੇਲ ਕਰਨ ਵਾਲੀਆਂ ਪ੍ਰਾਪਰਟੀਆਂ ਨੇ ਉਹ ਕਿੱਥੇ ਨਸੀਬ ਹੋ ਰਹੀਆਂ?
ਹਾਂਜੀ।
ਭਾਜੀ, ਬੇਸਿਕਲੀ ਆਪਣਾ ਪਿੰਡ ਹੀ ਆ ਸਾਊਥ ਆਕਲੈਂਡ।
ਹਾਂ, ਕੋਈ ਸ਼ੱਕ ਨਹੀਂ।
ਸਾਊਥ ਆਕਲੈਂਡ ਦੇ ਵਿੱਚ ਹੀ ਹੈਗਾ ਮੋਸਟਲੀ ਆਪਣਾ ਕੰਮ ਸਾਰਾ। ਸੋ ਇਹ ਨਹੀਂ ਹੈਗੇ ਆਪਾਂ ਕਿਤੇ ਪ੍ਰਾਪਰਟੀ ਹੋਰ ਨਹੀਂ ਲਗਾ ਸਕਦੇ, ਬਟ ਆਪਾਂ ਜਿਹੜੇ ਏਰੀਆ ਦੇ ਵਿੱਚ ਕੰਮ ਕਰਦੇ ਆ ਤੇ ਅਸੀਂ ਪ੍ਰੈਫਰੈਂਸ ਉਸੇ ਏਰੀਆ ਨੂੰ ਦਿੰਦੇ ਹਾਂ, ਕਿਉਂਕਿ ਉੱਥੇ ਹੀ ਆਪਾਂ ਨੂੰ ਪਤਾ ਹੁੰਦਾ ਕਿਹੜੀ ਪ੍ਰਾਪਰਟੀ ਨਵੀਂ ਮਾਰਕੀਟ 'ਚ ਆ ਰਹੀ ਹੈ, ਚਾਹੇ ਸਾਡੇ ਥਰੂ ਆਵੇ, ਚਾਹੇ ਕਿਸੇ ਹੋਰ ਏਜੰਸੀ ਦੇ ਥਰੂ ਆਵੇ, ਤੇ ਸਾਨੂੰ ਅਪ ਟੂ ਡੇਟ ਰਹਿੰਦੇ ਹਾਂ ਅਸੀਂ ਕਿ ਪ੍ਰਾਪਰਟੀ ਲਾਸਟ ਮੰਥ 'ਚ ਕਿੰਨੀਆਂ ਵਿਕੀਆਂ, ਕਿਹੜੇ ਏਰੀਆ 'ਚ ਵਿਕੀਆਂ, ਕਿੰਨੀਆਂ ਅਪ ਟੂ ਜਿਹੜੀਆਂ ਸੇਲਸ ਹੈਗੀਆਂ ਹੁਣ ਰਾਈਟ now. ਤੇ ਉਹ ਚੀਜ਼ਾਂ ਦਾ ਪਤਾ ਲੱਗਦਾ ਰਹਿੰਦਾ ਆਪਾਂ ਨੂੰ। ਸੋ ਆਊਟ ਆਫ ਏਰੀਆਜ਼ ਜਿੱਦਾਂ ਨਾਰਥ ਸ਼ੋਰ ਹੋ ਗਿਆ, ਵੈਸਟ ਆਕਲੈਂਡ ਹੋ ਗਿਆ, ਉਧਰ ਕਰੀਦਾ ਆ। ਸਾਡੇ ਹਾਰਕੋਰਟਸ ਦੀ ਟੀਮਸ ਦੇ ਲਾਈਕ ਹੋਰ ਆਫਿਸਿਸ ਹੈਗੇ ਜਿਹੜੇ ਉਧਰਲੀ ਸਾਈਡ ਕੰਮ ਕਰਦੇ ਆ। ਹਾਂਜੀ, ਸੋ ਅਸੀਂ ਸਾਊਥ ਆਕਲੈਂਡ ਹੀ ਕੰਮ ਮੋਸਟਲੀ ਕਰਦੇ ਆ ਭਾਜੀ।
ਬਹੁਤ ਵਧੀਆ। ਸਾਊਥ ਆਕਲੈਂਡ ਤੋਂ ਯਾਦ ਆਇਆ, ਤੁਹਾਡੇ ਵਾਂਗੂ ਹੀ ਬਹੁਤ ਸੋਹਣਾ ਕੋਟ ਪੈਂਟ ਪਾ ਕੇ ਸੋਹਣੇ ਜਿਹੇ ਪੋਸਟ ਫੋਟੋ ਖਿਚਾਈ ਹੈ ਮੁੰਡੇ ਨੇ। ਅਮਰ ਪੰਨੂ ਹੁਣੀ ਤੁਹਾਨੂੰ ਵਧਾਈਆਂ ਦੇ ਰਹੇ ਆ।
Thank you ਭਾਜੀ।
ਕਹਿੰਦੇ ਵੀ ਮੁੰਡਾ ਬਹੁਤ ਪ੍ਰੋਗਰੈਸਿਵ ਆ, ਪ੍ਰਮਾਤਮਾ ਕਰੇ ਇਹਦੀ ਤਰੱਕੀ ਕਰਦਾ ਰਹੇ।
Thank you, thank you ਭਾਜੀ, thank you so much.
ਮੈਨੂੰ ਦਲਜਿੰਦਰ ਇਹ ਵੀ ਦੱਸੋ ਵੀ ਜਿੱਦਾਂ ਹੁਣ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ, ਸਾਊਥ ਆਕਲੈਂਡ ਦੇ ਵਿੱਚ ਓਵਰਆਲ ਟ੍ਰੈਂਡ ਕੀ ਆ? ਕਿਉਂਕਿ ਅਕਸਰ ਸਾਨੂੰ ਸੁਣਨੇ ਨੂੰ ਮਿਲਦਾ ਕਿ ਉਹ ਭਾਜੀ ਪਾਪਾਟੋਏ ਤਾਂ ਪ੍ਰਾਪਰਟੀਆਂ ਹੀ ਹੈ ਨਹੀਂ, ਭਾਜੀ ਸਾਊਥ ਆਕਲੈਂਡ ਪ੍ਰਾਪਰਟੀ ਲੱਭਣੀ ਬੜੀ ਮੁਸ਼ਕਲ ਹੋਈ ਹੋਈ ਆ। ਜਿਹੜਾ ਟ੍ਰੈਂਡ ਸੀ ਵੱਧ ਤੋਂ ਵੱਧ ਕੀਮਤ ਦੇ ਕੇ ਵੀ ਅੜ ਕੇ ਫਸ ਕੇ ਚੀਜ਼ਾਂ ਬਾਏ ਕਰਨ ਦਾ, ਚਾਹੇ ਉਹ ਆਕਸ਼ਨ 'ਚ ਸੀ, ਚਾਹੇ ਇਨ ਜਨਰਲ ਸੀ, ਉਹਦੇ 'ਚ ਪਹਿਲਾਂ ਨਾਲੋਂ ਕੰਮ ਢਿੱਲਾ ਹੋਇਆ?
ਭਾਜੀ, ਜਿਹੜਾ ਆਕਸ਼ਨ ਚ ਅੜ ਕੇ ਲੈਣ ਵਾਲਾ ਕੰਮ ਆ, ਉਹ ਅਜੇ ਵੀ ਹੈਗਾ ਆ, ਬਟ ਉਹ <laughs> ਅਮੰਗ ਪੰਜਾਬੀਜ਼, ਚਾਈਨੀਜ਼।
ਅਮੰਗ ਦਾ ਪੰਜਾਬੀਜ਼?
ਕਾਫੀ ਹੈਗਾ ਵੀ ਆ। ਉਹ ਡਿਪੈਂਡਿੰਗ ਔਨ ਕਿ ਉਹ ਨੇਚਰ ਆਫ ਪ੍ਰਾਪਰਟੀ ਕੀ ਹੈ। ਲੈਟਸ ਸੇ ਕਿ ਪਾਪਾਟੋਏ ਦੇ ਵਿੱਚ ਕੋਈ ਪ੍ਰਾਪਰਟੀ ਆਉਂਦੀ ਹੈ, ਕੋਈ ਡਿਵੈਲਪਮੈਂਟ ਸਾਈਟ ਹੈਗੀ ਹੈ, 800 ਸਕੁਅਰ ਮੀਟਰ ਆ, 1000 ਸਕੁਅਰ ਮੀਟਰ ਆ, 1500 ਸਕੁਅਰ ਮੀਟਰ ਆ।
ਠੀਕ ਹੈ।
ਉਹਨੂੰ ਖਰੀਦਣ ਵਾਲੇ ਡਿਵੈਲਪਰ ਕਾਫੀ ਹੈਗੇ ਆ। ਤਾਂ ਉੱਥੇ ਉਹ ਚੀਜ਼ਾਂ ਥੋੜੀਆਂ ਜਿਹੀਆਂ ਗਰਮ ਹੋ ਜਾਂਦੀਆਂ ਨੇ। ਬਟ ਆਪਾਂ ਜੇ ਕਹੀਏ ਕਿ ਕੋਈ ਓਵਰ ਪ੍ਰਾਈਸ ਪੇ ਕਰਦਾ ਹੈ ਪ੍ਰਾਪਰਟੀਆਂ ਨੂੰ, ਓਵਰ ਪ੍ਰਾਈਸ ਨਹੀਂ ਪੇ ਕਰ ਰਹੇ ਨੇ। Whatever the market price right now, ਉਹੀ ਪੇ ਹੋ ਰਹੀ ਹੈ ਉਹਨਾਂ ਨੂੰ। ਹਾਂਜੀ।
ਨਹੀਂ, ਠੀਕ ਹੈ। ਸੋ ਓਵਰਆਲ ਜੇ ਅਸੀਂ ਦੇਖਦੇ ਹਾਂ ਤਾਂ ਪ੍ਰਾਪਰਟੀ ਮਾਰਕੀਟ ਜਿਹੜੀ ਆ ਉਹਦੇ ਲਈ ਚੰਗਾ ਸਮਾਂ ਆ ਰਿਹਾ। ਇਹ ਗੱਲ ਵੱਖਰੀ ਆ ਕਿ ਥੋੜਾ ਜਿਹਾ ਤੁਹਾਡੀ ਆਸ ਤੋਂ ਹੌਲੀ ਆ ਰਿਹਾ।
ਜੇ ਆਪਾਂ ਭਾਜੀ ਗੱਲ ਕਰੀਏ ਜਿੱਦਾਂ ਨਾ ਸਟੈਟਸ ਦੀ ਗੱਲ ਕਰੀਏ, ਜਿੱਦਾਂ ਮੈਂ ਅੱਜ ਇੱਕ ਦੇਖ ਰਿਹਾ ਸੀਗਾ, ਲਾਸਟ ਈਅਰ ਦੇ ਨਾਲੋਂ ਹੁਣ ਤੱਕ ਆਕਲੈਂਡ ਦੀ ਪ੍ਰਾਈਸਿਸ ਦੇ ਵਿੱਚ 0.15 ਦਾ ਜਿਹੜਾ ਹੈਗਾ ਆ ਉਹ ਡ੍ਰੌਪ ਹੈਗਾ ਆ ਪਿਛਲੇ ਸਾਲ ਨਾਲੋਂ। ਹਾਂਜੀ, ਉਹਦੇ ਵਿੱਚ ਬੜੇ ਫੈਕਟਰ ਕਾਊਂਟ ਹੁੰਦੇ ਨੇ, ਠੀਕ ਹੈ। ਜੇ ਤੁਸੀਂ ਲੌਂਗ ਟਰਮ ਦੇਖੋ ਪ੍ਰਾਪਰਟੀਆਂ ਨੂੰ, ਜੇ ਫਰਜ਼ ਕਰੋ ਤੁਸੀਂ 2015 ਚ ਘਰ ਲਿਆ ਸੀ ਤੇ ਅੱਜ 2025 ਹੋ ਗਿਆ, ਤੇ ਤੁਹਾਨੂੰ ਲੱਗਦਾ ਹੈ ਕਿ 2015 ਤੋਂ 2025 ਤੱਕ ਦੀ ਜਿਹੜੀ ਗਰੋਥ ਨਹੀਂ ਹੋਈ ਤੁਹਾਡੀ ਪ੍ਰਾਪਰਟੀ ਦੀ? ਕੋਈ ਵੀ ਬੰਦਾ ਹੈਗਾ। ਆਪਾਂ ਗਰੋਥ ਨੂੰ ਮੈਜੋਰਿਟੀ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ 2021 22 ਚ ਘਰ ਲਿਆ। ਆਪਾਂ ਮੈਜੋਰਿਟੀ ਆਪਾਂ 2021 22 ਦੀ ਗੱਲ ਤਾਂ ਕਰਦੇ ਹਾਂ ਕਿਉਂਕਿ ਉਹ ਬੂਮ ਸੀ ਕੋਵਿਡ ਤੋਂ ਬਾਅਦ।
ਬਿਲਕੁਲ।
ਠੀਕ ਹੈ, 2019 ਦੇ ਵਿੱਚ ਜਿਹੜੀ ਪ੍ਰਾਪਰਟੀ 6 ਤੋਂ 7 ਲੱਖ ਦੀ ਸੀਗੀ, ਉਹ 2021 ਦੇ ਵਿੱਚ 12, 13, 14 ਤੱਕ ਵੀ ਵਿਕੀਆਂ ਨੇ।
ਕੋਈ ਸ਼ੱਕ ਨਹੀਂ।
ਠੀਕ ਹੈ, ਔਰ ਜਿਹੜੇ ਉਸ ਟਾਈਮ ਦੇ ਉੱਤੇ ਪ੍ਰਾਪਰਟੀਆਂ ਵੇਚ ਗਏ, ਉਹਨਾਂ ਕੋਲ ਪੈਸਾ ਆ ਗਿਆ।
ਜਿਨ੍ਹਾਂ ਨੇ ਖਰੀਦ ਲਈਆਂ, ਉਹ ਸਟਕ ਹੋ ਗਏ।
ਜੀ।
ਉਹਨਾਂ ਦਾ 2021 ਤੋਂ ਬਾਅਦ 2023 ਤੱਕ ਜਿਹੜੇ ਮਾਰਗੇਜ ਰੇਟ ਫਿਕਸ ਸੀਗੇ 2% ਤੇ, 2.5% ਤੇ, 3% ਤੇ, ਉਹਨਾਂ ਦੇ ਜਦੋਂ 2023 ਦੇ ਵਿੱਚ ਆ ਕੇ ਮਾਰਗੇਜ ਇੰਟਰਸਟ ਰੇਟ ਦੁਬਾਰਾ ਫਿਕਸ ਕਰਨ ਦੀ ਵਾਰੀ ਆਈ, ਉਹ ਹੋਏ 7% ਦੇ ਨੇੜੇ ਜਾ ਕੇ।
ਬਿਲਕੁਲ ਸਹੀ। ਹਾਂਜੀ। ਜੀ। ਹਾਂ ਹਾਂ
ਤੇ ਉਹਨਾਂ ਦੀ ਮਾਰਗੇਜ ਜਿਹੜੀਆਂ ਹੈਗਾ ਟ੍ਰਿਪਲ ਹੋ ਗਈਆਂ ਆਲਮੋਸਟ, ਹਨਾ?
ਬਿਲਕੁਲ ਸਹੀ। ਬਿਲਕੁਲ ਸਹੀ।
ਤਾਂ ਕਰਕੇ ਜਿਹੜੀਆਂ ਉਸ ਤੋਂ 23 ਤੋਂ 24 ਤੋਂ 25 ਦਾ ਟ੍ਰੈਂਡ ਜਿਹੜਾ ਹੈਗਾ ਆ, ਉਹ ਪ੍ਰਾਪਰਟੀਆਂ ਪ੍ਰਾਈਸਿਸ ਕਾਫੀ ਡਾਊਨ ਗਈਆਂ ਉਹਦੇ ਵਿੱਚ।
ਉਹਦੇ 'ਚ ਇੱਕ ਹੋਰ ਵੀ ਫਰਕ ਹੈ ਨਾ ਤੁਹਾਡੀ ਗੱਲ ਵਿਚਾਲੇ ਆ, ਜਿਹੜੇ ਤਾਂ ਤੁਹਾਡੇ ਵਰਗੇ ਪੱਕੇ ਪੈਰੀਂ ਹੱਥ ਪਾਉਣ ਵਾਲੇ ਇਨਵੈਸਟਰ ਸੀਗੇ, ਉਹ ਤਾਂ ਨਹੀਂ ਡੋਲੇ।
ਹਾਂਜੀ।
ਜਿਹੜੇ ਮੇਰੇ ਵਾਂਗੂ ਐਕਸੀਡੈਂਟਲ ਇਨਵੈਸਟਰ ਸੀਗੇ, ਉਹਨਾਂ ਨੂੰ ਸਪਿਟ ਆਊਟ ਕਰਨੀਆਂ ਪਈਆਂ ਪ੍ਰਾਪਰਟੀਆਂ। ਉਹ ਇੱਕ ਦੁਖਦਾਈ ਵਰਤਾਰਾ ਰਿਹਾ। ਇਹਦੇ ਉੱਤੇ ਆਪਾਂ ਕਿਵੇਂ ਕਾਬੂ ਪਾ ਸਕਦੇ ਹਾਂ, ਕਿਵੇਂ ਇਹਤਿਆਤ ਵਰਤ ਸਕਦੇ ਹਾਂ, ਉਹ ਵੀ ਤੁਸੀਂ ਦੱਸ ਸਕਦੇ ਹੋ, ਕੋਈ ਤੁਸੀਂ ਪ੍ਰੋਫੈਸ਼ਨਲ।
ਭਾਜੀ 100%। ਜਦੋਂ ਨਾ ਆਪਾਂ ਕੋਈ ਵੀ ਮਾਰਕੀਟ ਨੂੰ ਆਪਾਂ ਦੇਖਦੇ ਹਾਂ, ਆਪਾਂ 2021 ਦੀ ਗੱਲ ਕਰਦੇ ਹਾਂ, 2008-9 ਦੀ ਗੱਲ ਵੀ ਕਰ ਸਕਦੇ ਹਾਂ ਆਪਾਂ।
ਜੀ। ਬਿਲਕੁਲ ਸਹੀ।
ਤੁਸੀਂ ਦੇਖਿਆ ਜੇ 2008-9 ਦੇ ਵਿੱਚ ਕਾਫੀ ਪ੍ਰਾਪਰਟੀਆਂ ਜਿਹੜੀਆਂ ਉਸ ਟਾਈਮ ਦੇ ਉੱਤੇ ਡਾਊਨ ਗਈਆਂ ਨੇ, ਰਿਸੈਸ਼ਨ ਟਾਈਮ ਸੀ।
ਉਹ ਟਾਈਮ ਸੀਗਾ। ਬਿਲਕੁਲ ਸਹੀ। ਜੀ ਜੀ।
ਬਟ ਉਸ ਤੋਂ ਬਾਅਦ ਜਿਨ੍ਹਾਂ ਬੰਦਿਆਂ ਨੇ ਪ੍ਰਾਪਰਟੀਆਂ ਖਰੀਦੀਆਂ ਸੀਗੀਆਂ, ਉਹਨਾਂ ਦੀ ਗਰੋਥ ਕਾਫੀ ਹੋਈ ਆ ਪ੍ਰਾਪਰਟੀ ਮਾਰਕੀਟ ਦੇ ਵਿੱਚ।
ਹਾਂਜੀ। ਯੈਸ।
ਠੀਕ ਹੈ। ਹੁਣ ਸੇਮ ਚੀਜ਼ ਆ, 2021 ਦੇ ਵਿੱਚ ਜਿਹੜੇ ਐਕਸੀਡੈਂਟਲ ਬਣੇ ਆ, ਉਹ ਐਕਸੀਡੈਂਟਲ ਇੱਕਦਮ ਨਹੀਂ ਬਣੇ ਹੈਗੇ।
ਹਾਂ ਹਾਂ। ਓਕੇ।
ਉਹਨਾਂ ਨੇ ਲੋਕਾਂ ਨੂੰ ਗਰੋਥ ਕਰਦੇ ਦੇਖਿਆ।
ਯੈਸ।
ਠੀਕ ਹੈ ਜੀ। ਉਹ ਜਦੋਂ ਉਹਨਾਂ ਨੇ ਗਰੋਥ ਕਰਦੇ ਦੇਖਿਆ ਤੇ ਹਰ ਇੱਕ ਕਿਸੇ ਦਾ ਚਾਅ ਹੁੰਦਾ ਕਿ ਜੇ ਬੰਦਾ ਕੋਈ ਹੋਰ ਗਰੋਥ ਕਰ ਰਿਹਾ ਤੇ ਮੈਂ ਵੀ ਕਰਾਂ। ਬਟ ਉਹ ਸਿਰਫ ਇੱਕ ਭੇਡ ਚਾਲ ਕਹਿ ਸਕਦਾ ਮੈਂ।
ਬਿਲਕੁਲ ਸਹੀ। ਓਕੇ।
ਬਟ ਉਹਨੂੰ ਵਾਈਜ਼ਲੀ ਨੰਬਰਸ ਨਹੀਂ ਉਹਨਾਂ ਨੇ ਕਰਕੇ ਆਪਣੀ ਚੀਜ਼ਾਂ ਲਈਆਂ।
ਹੂੰ ਹੂੰ।
ਠੀਕ ਹੈ। ਜਦੋਂ ਵਾਈਜ਼ਲੀ ਨੰਬਰ ਕਰਕੇ ਤੁਸੀਂ ਚੀਜ਼ ਲੈਂਦੇ ਆ, ਉਹਦੇ ਵਿੱਚ ਤੁਸੀਂ ਜਿਹੜੇ ਆ ਕਿ ਲੌਂਗ ਟਰਮ ਬਾਰੇ ਸੋਚ ਕੇ ਚੱਲੋ।
ਓਕੇ।
ਜਦੋਂ ਆਪਾਂ ਸ਼ਾਰਟ ਟਰਮ ਸੋਚਣ ਦੇ ਨਾਲ ਆਪਾਂ ਪ੍ਰਾਪਰਟੀ ਨੂੰ ਇੱਕ ਸੋਚਦੇ ਨਾ ਕਿ ਸ਼ਾਰਟ ਟਰਮ ਲੈ ਲਈਏ, ਅੱਜ 8 ਲੱਖ ਦੀ ਲਈਏ ਤੇ ਕੱਲ੍ਹ ਨੂੰ 9 ਲੱਖ ਦੀ ਹੋ ਜੇ ਤੇ ਸਾਡੇ ਕੋਲ ਲੱਖ ਡਾਲਰ ਦਾ ਜਿਹੜਾ ਗਰੋਥ ਆ ਜੇ।
ਬਿਲਕੁਲ।
ਤੁਸੀਂ ਲੌਂਗ ਟਰਮ ਪ੍ਰਾਪਰਟੀ ਦੇ ਬਾਰੇ ਸੋਚੋ।
ਜੀ।
ਜੇ ਤੁਸੀਂ ਅੱਜ ਪ੍ਰਾਪਰਟੀ ਲੈਂਦੇ ਆ ਤਾਂ ਤੁਸੀਂ 5 ਸਾਲ, 10 ਸਾਲ ਬਾਰੇ ਸੋਚੋ।
ਬਿਲਕੁਲ ਸਹੀ।
ਤੁਸੀਂ ਜੇ ਫਸਟ ਹੋਮ ਅੱਜ ਲਿਆ ਆ, ਤੁਸੀਂ ਅਗਲੇ 3 ਸਾਲ ਦੇ ਵਿੱਚ ਤੁਸੀਂ ਇਹ ਸੋਚੋ ਕਿ ਅਸੀਂ ਇੱਕ ਇਨਵੈਸਟਮੈਂਟ ਪ੍ਰਾਪਰਟੀ ਲੈਣੀ ਆ, ਜਿਹਨੂੰ ਅਸੀਂ 10 ਸਾਲ ਰੱਖਣਾ ਆ, ਤੇ ਜਿਹੜੀ ਅਸੀਂ ਮਾਰਗੇਜ ਅੱਜ ਆਪਣੀ ਪ੍ਰਾਪਰਟੀ ਤੇ 30 ਸਾਲ ਵਾਸਤੇ ਲਈ ਆ, ਅਗਲੀ ਪ੍ਰਾਪਰਟੀ ਚੱਕਣ ਦੇ ਨਾਲ 10 ਸਾਲ ਉਹਨੂੰ ਰੱਖ ਕੇ ਅਸੀਂ ਆਪਣੀ 30 ਸਾਲ ਵਾਲੀ ਮਾਰਗੇਜ ਜਿਹੜੀ ਉਹਨੂੰ ਘਟਾ ਕੇ 15 ਚ ਕਿੱਦਾਂ ਲੈ ਕੇ ਆਉਣਾ।
ਵੈਰੀ ਗੁੱਡ। Very good.
ਸੋ ਇਹ ਚੀਜ਼ ਨੂੰ ਤੁਸੀਂ ਅਗਰ ਲੈ ਕੇ ਚੱਲੋ ਤਾਂ ਉਹ ਰਾਈਟ ਹੈਗੀ ਆ।
ਜੀ।
ਬਟ ਜੇ ਤੁਸੀਂ ਸੋਚੋਗੇ ਕਿ ਵੀ ਅਸੀਂ ਕੁਇਕਲੀ ਪੈਸਾ ਬਣਾ ਲਈਏ ਤੇ ਫਿਰ ਉਹ ਫਿਰ ਐਕਸੀਡੈਂਟਲ ਜਿਹੜੇ ਇਨਵੈਸਟਰਸ ਬਣਦੇ ਨੇ, ਫਿਰ ਉਹਨਾਂ ਦੀ ਤਰ੍ਹਾਂ ਛੇਤੀ 2021, 22, 23 ਦੇ ਵਿੱਚ ਆ ਕੇ ਫਿਰ ਉਹ ਡਿੱਗਦੇ ਨੇ।
ਜੀ। ਬਿਲਕੁਲ ਸਹੀ।
ਹਾਂਜੀ।
ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਬਿੰਦਾ ਢਿੱਲੋਂ ਹੁਣਾਂ ਨੂੰ ਸ਼ਾਮਲ ਕਰਨਾ ਚਾਹੁੰਦਾ। ਕਹਿੰਦੇ Daljinder by and team are very hard working guys.
Thank you ਭਾਜੀ।
ਬਹੁਤ ਚੰਗਾ ਲੱਗਦਾ ਜਦੋਂ ਸਾਡੇ ਆਪਣੇ ਸਮਾਜ ਦੇ ਵਿੱਚ ਆਂਢ ਗੁਆਂਢ ਚ ਜਿਹੜੇ ਭੈਣਾਂ ਭਰਾ ਸਾਡੇ ਐਕਨੋਲੇਜ ਕਰਦੇ ਆ ਤੁਹਾਡੇ ਕੰਮ ਨੂੰ।
ਇਦਾਂ ਹੀ ਮੈਂ ਦੇਖ ਰਿਹਾ ਸੀ ਤੁਹਾਡੇ ਬਾਰੇ ਇੱਕ ਜਿਹੜਾ ਸ਼ਾਇਦ ਤੁਸੀਂ ਨੰਬਰ 28 ਰੇਨਸਫੋਰਡ ਰੋਡ ਦੇ ਉੱਤੇ ਕੋਈ ਪ੍ਰਾਪਰਟੀ ਵੇਚੀ ਸੀ। ਉਹਦੇ ਵਿੱਚ ਵੀ ਇੱਕ ਬਹੁਤ ਸੋਹਣਾ ਉਹਨਾਂ ਨੇ ਤੁਹਾਡੇ ਬਾਰੇ ਲਿਖਿਆ ਕਿ "I thought selling my house would be very stressful as I didn't know how to do it. I'm so glad I turned to Daljinder and asked him to be my realtor. He made all the worries disappear, took control of the situation, and we had an offer within few days or maybe few hours sometimes."
ਭਾਜੀ, Always ਦੇਖੋ, ਇਹ ਮਾਰਕੀਟ ਦੇ ਵਿੱਚ ਹੁਣ ਇਹ ਜੋ ਚੀਜ਼ ਮੈਂ ਕਰ ਰਿਹਾ, ਉਹ ਮੋਸਟਲੀ ਮੇਰੇ ਭੈਣ ਭਰਾ ਜਿਹੜੇ ਰੀਅਲ ਏਸਟੇਟ ਮਾਰਕੀਟ 'ਚ ਹੈਗੇ, ਉਹ ਸੇਮ ਜੌਬ ਸਾਡੀ ਸੇਮ ਹੈ।
ਹਾਂਜੀ, ਕਾਫੀ ਵੱਡੀ ਗਿਣਤੀ ਚ ਨੇ ਲੋਕ।
ਹਾਂਜੀ, ਬਹੁਤ ਜ਼ਿਆਦਾ। ਤੁਸੀਂ ਮਤਲਬ ਮੈਨੂੰ ਲੱਗਦਾ ਕਿ ਜਿੱਦਾਂ ਤੁਸੀਂ ਸਾਊਥ ਆਕਲੈਂਡ 'ਚ ਦੇਖੋ ਤੇ ਆਪਣੇ ਪੰਜਾਬੀ ਬੜੇ ਨੇ ਮਾਰਕੀਟ ਦੇ ਵਿੱਚ।
ਬਿਲਕੁਲ ਸਹੀ।
ਤੇ ਮੇਰਾ ਖਿਆਲ ਹਰ ਇੱਕ ਨੂੰ ਨੌਲੇਜ ਹੈ ਰੀਅਲ ਏਸਟੇਟ ਦੀ, ਠੀਕ ਹੈ?
ਬਿਲਕੁਲ ਸਹੀ।
ਜਦੋਂ ਆਪਾਂ ਪ੍ਰਾਪਰਟੀ ਵੇਚਣ ਜਾਂਦੇ ਆ ਨਾ ਭਾਜੀ, ਇਹ ਮੈਟਰ ਕਰਦਾ ਕਿ ਤੁਹਾਡੀ ਮੋਟੀਵੇਸ਼ਨ ਕੀ ਹੈਗੀ ਆ ਸੈਲ ਕਰਨ ਦੀ। ਜਿਹੜੇ ਪ੍ਰਾਪਰਟੀਆਂ ਅੱਜ ਵੇਚ ਰਹੇ ਆ, ਉਹ ਨਾਲ ਦੀ ਨਾਲ ਖਰੀਦ ਵੀ ਰਹੇ ਆ ਕਿ ਨਹੀਂ? ਮੋਟੀਵੇਸ਼ਨ। ਕਈ ਆਸਟ੍ਰੇਲੀਆ ਮੂਵ ਹੋ ਰਹੇ ਆ, ਉਹਨਾਂ ਦੀ ਮੋਟੀਵੇਸ਼ਨ ਹੈ ਕਿ ਉਹ ਆਸਟ੍ਰੇਲੀਆ ਮੂਵ ਹੋਣਾ ਉਹਨਾਂ ਨੇ, ਇੱਥੇ ਉਹਨਾਂ ਨੇ ਆਪਣਾ ਜਿੰਨਾ ਕੁ ਵੀ ਪੈਸੇ ਦਾ, ਕਈ ਲਾਸ ਕਰਕੇ ਜਾ ਰਹੇ ਭਾਜੀ ਬੈਟਰ ਫਿਊਚਰ ਵਾਸਤੇ ਕਿ ਅਸੀਂ ਕੋਈ ਨਹੀਂ ਇੱਥੇ ਲਾਸ ਕੀਤਾ, ਅਸੀਂ ਅੱਗੇ ਜਾ ਕੇ ਉਹਦੇ ਵਿੱਚ ਪ੍ਰੋਫਿਟ ਕਰ ਲਾਂਗੇ। ਕਈ ਬੰਦੇ ਇਸ ਟਾਈਮ ਪ੍ਰਾਪਰਟੀਆਂ ਵੇਚ ਰਹੇ ਨੇ, ਇਨਵੈਸਟਮੈਂਟ ਪ੍ਰਾਪਰਟੀਆਂ ਸੀ ਜਿਨ੍ਹਾਂ ਦੇ ਕੋਲ, ਉਹ ਵੇਚ ਰਹੇ ਨੇ। ਉਹ ਵੇਚ ਕੇ ਕਹਿੰਦੇ ਕਿ ਅਸੀਂ ਕੈਸ਼ ਅਪ ਕਰ ਲੈਂਦੇ ਆ, ਕਿ ਅਸੀਂ ਇੰਟਰਸਟ ਨਹੀਂ ਪੇ ਕਰਨਾ ਚਾਹੁੰਦੇ ਜ਼ਿਆਦਾ, ਅਸੀਂ ਕੈਸ਼ ਅਪ ਕਰਕੇ ਆਪਣੇ ਨੂੰ ਸਾਈਡ ਤੇ ਕਰ ਲੈਂਦੇ ਆ। ਕਈ ਬੰਦੇ ਕੀ ਕਰ ਰਹੇ ਆ ਕਿ ਬ੍ਰਾਈਟ ਲਾਈਨ ਦਾ ਜਿਹੜਾ ਫਾਇਦਾ ਚੱਕ ਰਹੇ ਨੇ, ਹੁਣ ਬ੍ਰਾਈਟ ਲਾਈਨ ਜਿਹੜਾ 2 ਸਾਲ ਦਾ ਆ, ਸੋ ਉਹਦੇ ਵਿੱਚ ਕਿ ਜੇ ਤੁਸੀਂ ਅੱਜ ਪ੍ਰਾਪਰਟੀ ਲੈਂਦੇ ਆ ਤੇ 2 ਸਾਲ ਤੋਂ ਬਾਅਦ ਜੇ ਤੁਸੀਂ ਵੇਚਦੇ ਆ, ਤੁਹਾਡੇ ਤੇ ਕੋਈ ਟੈਕਸ ਦੀ ਓਬਲੀਗੇਸ਼ਨਸ ਨਹੀਂ ਹੈਗੀਆਂ। ਸੋ ਉਹ ਤੁਹਾਨੂੰ ਵੈਸੇ ਅਕਾਊਂਟੈਂਟ ਦੱਸੇਗਾ ਤੁਹਾਡਾ, ਬਟ this is ਜਿਹੜੀ ਚੀਜ਼ ਰਾਈਟ ਹੈਗੀ ਆ, ਉਹ ਇਹੀ ਹੈ ਕਿ 2 ਸਾਲ ਦਾ ਬ੍ਰਾਈਟ ਲਾਈਨ ਹੈ, ਉਹਨੂੰ ਤੁਸੀਂ ਅੱਜ ਲੈ ਕੇ 2 ਸਾਲ ਬਾਅਦ ਤੁਸੀਂ ਉਹਨੂੰ ਚੀਜ਼ ਨੂੰ ਵੇਚਦੇ ਆ ਤੇ then ਉਹਦੇ ਚੋਂ ਤੁਸੀਂ ਪ੍ਰੋਫਿਟ ਕੱਢਦੇ ਆ। ਸੋ ਮੋਸਟਲੀ ਜਿਹੜਾ ਪਹਿਲਾਂ ਸੀ 5 ਸਾਲ ਲਈ ਸੀ, ਫਿਰ 10 ਸਾਲ ਲਈ ਹੋ ਗਿਆ, ਫਿਰ ਹੁਣ ਡ੍ਰੌਪ ਕੀਤਾ ਸੀਗਾ ਜਿਹੜਾ ਫਿਊ ਇਅਰਸ ਬੈਕ। ਤੇ ਉਹਦੇ ਨਾਲ ਕੀ ਹੈਗਾ ਕਿ ਮੈਨੂੰ ਲੱਗਦਾ ਕਿ ਜਿਹੜੇ ਬੰਦੇ ਹੁਣ ਸੋਚ ਰਹੇ ਆ ਕਿ ਅਸੀਂ ਹਜੇ ਤਾਂ ਮਾਰਕੀਟ ਡਾਊਨ ਹੈ, ਹਜੇ ਤਾਂ ਹੋਰ ਡਾਊਨ ਹੋ ਜਾਊਗੀ, ਤੁਸੀਂ ਆਪਣੇ ਨੰਬਰਸ ਕਰੋ ਬੈਠ ਕੇ। ਤੁਸੀਂ ਇਹ ਦੇਖੋ ਕਿ ਅੱਗੇ ਤੁਸੀਂ ਪ੍ਰਾਪਰਟੀ ਲੈਣੀ ਕਿੰਨੇ ਦੀ।
So this means this is always better time for you to buy a property.
100% ਭਾਜੀ, 100%। ਤੁਸੀਂ ਅੱਜ ਦੇਖੋ, ਰੈਂਟਲ ਮਾਰਕੀਟ ਹੈ। ਰੈਂਟਲ ਮਾਰਕੀਟ ਦੇ ਵਿੱਚ ਜੇ ਆਪਾਂ ਆਊਟਸਾਈਡ ਗੱਲ ਕਰੀਏ ਜਾ ਕੇ, ਰੈਂਟਲ ਮਾਰਕੀਟ ਸਲੋ ਹੈ।
Of course.
ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਨਵੇਂ ਬੰਦੇ ਮਾਈਗ੍ਰੇਸ਼ਨ ਜਿਹੜੀ ਕੰਟਰੀ ਨਹੀਂ ਹੋ ਰਹੀ ਆਪਣੇ। ਪੁਰਾਣੇ ਜਿਹੜੇ
ਪੂਰੀ ਕੋਸ਼ਿਸ਼ ਆ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਹੋਰ ਢਿੱਲਾ ਕੀਤਾ ਜਾਵੇ, ਜਿਹਦੇ ਨਾਲ ਕੁਆਲਿਟੀ ਮਾਈਗ੍ਰੇਸ਼ਨ ਜਿਹੜੀ ਕੰਟਰੀ ਦੇ ਵਿੱਚ ਹੋ ਸਕੇ, ਕੈਨੇਡਾ ਵਾਲਾ ਕੰਮ ਨਾ ਹੋਵੇ।
ਐਗਜ਼ੈਕਟਲੀ ਭਾਜੀ, ਦੇਖੋ, ਲਿਮਿਟ ਕਰਨੀ ਪੈਂਦੀ ਹੈ ਮਾਈਗ੍ਰੇਸ਼ਨ ਨੂੰ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਸੀਂ ਕੰਟਰੀ ਦੇ ਵਿੱਚ ਬੰਦੇ ਇੱਕਦਮ ਸੱਦ ਲਓ, ਫਿਰ ਇੱਕਦਮ ਤੁਸੀਂ ਬੰਦ ਕਰਕੇ ਬ੍ਰੇਕ ਲਾ ਦਿੱਤੀ। ਫਿਰ ਤੁਸੀਂ ਆਪਣੇ ਤੁਹਾਡੇ ਜਿਹੜੇ ਆਪਣੇ ਜਿਹੜਾ ਮੈਂ ਕਹਿ ਸਕਦਾ ਕਿ ਵੈਲ ਸੈਟਲਡ ਬੰਦੇ ਸੀਗੇ, ਜਿਹੜੇ ਹੁਣ ਤੁਹਾਡੀ ਕੰਟਰੀ ਨੂੰ ਲੋੜ ਸੀਗੀ, ਉਹ ਸਾਰੇ ਚਾ ਕੇ ਆਸਟ੍ਰੇਲੀਆ ਜਾ ਰਹੇ ਆ।
ਆਸਟ੍ਰੇਲੀਆ ਬਹਿ ਗਏ, ਟ੍ਰੇਨਡ ਹੋਏ, ਆਸਟ੍ਰੇਲੀਆ ਚਲੇ
ਆਸਟ੍ਰੇਲੀਆ ਚਲੇ ਗਏ। ਤੋ ਇਹ ਦੇਖੋ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਹੈ। ਸੋ ਤਾਂ ਉਹਦੇ ਨਾਲ ਜਿਹੜੀ ਪ੍ਰਾਪਰਟੀ ਮਾਰਕੀਟ 'ਚ ਬਹੁਤ ਡਿਫਰੈਂਸ ਆਉਂਦਾ ਭਾਜੀ।
ਜੀ, ਮੈਨੂੰ ਇਹ ਵੀ ਦੱਸੋ, ਜਦੋਂ ਆਪਾਂ ਇਹ ਗੱਲਾਂ ਕਰ ਰਹੇ ਹਾਂ, ਤੁਹਾਡੀ ਮੈਂ ਨਿੱਜੀ ਜ਼ਿੰਦਗੀ ਨੂੰ ਬਹੁਤ ਲਾਗਿਓਂ ਦੇਖਿਆ ਤੇ ਮੈਂ ਦੇਖਦਾ ਵੀ ਲੰਬੜਦਾਰ ਸਾਹਿਬ ਦਾ ਮੁੰਡਾ ਜਦੋਂ ਇਸ ਮੁਲਕ ਦੇ ਵਿੱਚ ਆਇਆ ਸੀ, ਪਹਿਲਾਂ ਉਹਨੇ ਆ ਕੇ ਹੱਟੀਆਂ ਪਾ ਲਈਆਂ। ਫਿਰ ਉਹ ਕਹਿੰਦਾ, ਨਹੀਂ ਨਹੀਂ, ਹੁਣ ਹੱਟੀਆਂ ਨਹੀਂ ਪਾਉਣੀਆਂ, ਹੁਣ ਆਪਾਂ ਪ੍ਰਾਪਰਟੀ ਇਨਵੈਸਟਮੈਂਟ ਕਰਨੀ ਆ। ਕਿਹੜਾ ਪਾਸਾ ਜ਼ਿਆਦਾ ਕਮਾਈ ਵਾਲਾ ਰਿਹਾ?
ਭਾਜੀ, ਇਹ ਤਾਂ ਤੁਹਾਡੀ ਆਪਣੀ ਸੈਟੀਸਫੈਕਸ਼ਨ ਹੈ।
ਹਾਂ, ਪਰ ਮਿਹਨਤ ਤੁਸੀਂ ਉਦੋਂ ਵੀ ਬਹੁਤ ਕਰਦੇ ਸੀ, ਹੁਣ ਵੀ ਬਹੁਤ ਕਰਦੇ ਆ।
ਅਸੀਂ ਜਦੋਂ ਸਟਾਰਟ ਸਟੂਡੈਂਟ ਲਾਈਫ ਸੀਗੀ ਜਦੋਂ, ਉਦੋਂ ਵੀ ਆਪਾਂ ਕੰਮ ਕਰਦੇ ਸੀਗੇ petrol station ਤੇ, ਉਦੋਂ ਵੀ ਮਿਹਨਤ ਸੇਮ ਹੀ ਹੈ।
ਹਾਂ ਹਾਂ Of course, ਮਿਹਨਤ ਉਦੋਂ ਵੀ ਇੰਨੀ ਸੀ।
ਹੁਣ ਥੋੜਾ ਜਿਹਾ ਇਦਾਂ ਹੈ ਕਿ ਜਿੱਦਾਂ ਹਾਰਡ ਵਰਕ ਨੂੰ ਜਿੱਦਾਂ ਸਮਾਰਟ ਚ ਤੁਸੀਂ ਚੇਂਜ ਕਰ ਲਓ ਥੋੜਾ ਬਹੁਤ ਕਹਿ ਸਕਦੇ ਆ, ਜਾਂ ਤੁਸੀਂ ਇਹ ਕਹਿ ਲਓ ਕਿ ਜਿੱਦਾਂ ਤੁਹਾਡੇ ਵਰਗੇ ਭੈਣ ਭਰਾ ਜਿਹੜੇ ਪਹਿਲਾਂ ਤੋਂ ਇੱਥੇ ਸੈਟਲ ਹੈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਲਾਈਫ 'ਚ ਗਰੋਥ ਕੀਤੀ ਹੈ, ਠੀਕ ਹੈ, ਉਹਨਾਂ ਨੇ ਬੜੇ ਸਹਿਜ ਤਰੀਕੇ ਦੇ ਨਾਲ ਗਰੋਥ ਕੀਤੀ ਹੈ। ਉਹਨਾਂ 'ਚ ਇਦਾਂ ਨਹੀਂ ਸੀਗਾ ਕਿ ਅਸੀਂ ਰਾਤੋਂ ਰਾਤ ਅਮੀਰ ਬਣਨਾ। ਠੀਕ ਹੈ ਜੀ, ਇਹਨੂੰ ਤੁਸੀਂ ਲੌਂਗ ਟਰਮ ਲੈ ਕੇ ਚੱਲੋ ਕਿ ਤੁਸੀਂ ਅੱਜ ਤੋਂ, ਜੇ ਤੁਸੀਂ ਅੱਜ ਦੀ ਪਲੈਨਿੰਗ ਕਰ ਰਹੇ ਹੋ ਤਾਂ ਤੁਸੀਂ 10 ਸਾਲ, 15 ਸਾਲ ਦੀ ਆਪਣੀ ਪਲੈਨਿੰਗ ਕਰਕੇ ਚੱਲੋ। ਮੈਨੂੰ ਸਟਾਰਟਿੰਗ ਦੇ ਵਿੱਚ ਬੜਾ ਸੀਗਾ, ਜਦੋਂ ਮੈਂ ਜੌਬ ਕਰਦਾ ਸੀ ਕਿਸੇ ਲਈ, ਤੇ ਮੈਨੂੰ ਇਹ ਸੀਗਾ ਕਿ ਮੈਂ ਕਿਸੇ ਲਈ ਜੌਬ ਨਹੀਂ ਕਰਨੀ, ਮੈਂ ਆਪਣੀ ਜੌਬ ਮੈਂ ਆਪ ਕਰਨੀ ਹੈ। ਉਹਦੇ ਕਰਕੇ ਫਿਰ ਬਿਜ਼ਨਸ 'ਚ ਆਏ। ਜਦੋਂ ਉੱਥੇ ਥੋੜਾ ਜਿਹਾ ਅਪ ਡਾਊਨ ਕਰਕੇ ਦੇਖਿਆ ਜਾਂ ਸਾਰਾ ਕੁਝ ਦੇਖਿਆ 10 ਕੁ ਸਾਲ ਦੇ ਵਿੱਚ, ਮੈਨੂੰ ਲੱਗਿਆ ਕਿ ਰੀਅਲ ਸਟੇਟ ਇੱਕ ਰਾਈਟ ਪਲੇਸ ਹੈਗੀ ਜਾਣ ਵਾਸਤੇ।
ਬਿਲਕੁਲ ਸਹੀ।
ਹਾਂਜੀ, ਫਿਰ ਇੱਧਰ ਆ ਗਏ ਆਪਾਂ।
ਬਿਲਕੁਲ ਸਹੀ। ਮੈਂ ਅੱਗੇ ਚੱਲ ਕੇ ਕੁਝ ਇੱਕ ਜਿਹੜੀਆਂ ਅਪਡੇਟਸ ਨੇ, ਜਿਨ੍ਹਾਂ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਸਾਂਝਾ ਕੀਤਾ ਸੀ ਕਿ ਜਿਹੜੀਆਂ ਲਿਸਟਿੰਗਸ ਨੇ, ਉਹਨਾਂ ਦੇ ਬਾਰੇ ਚਰਚਾ ਜਿਹੜੀ ਹੈ ਆਪਣੇ ਸਰੋਤਿਆਂ ਨਾਲ ਕਰਨੀ ਚਾਹਾਂਗਾ। ਇਹਦੇ ਵਿੱਚ ਦਲਜਿੰਦਰ ਜੀ, ਸਾਡੇ ਕੋਲ 9A Bernard street, ਪਾਪਾਟੋਇਟੋਏ, ਜਿਹੜਾ ਕਿ ਪਾਪਾਟੋਏ ਦਾ ਮੈਂਗਰੀ ਈਸਟ ਦੇ ਨਾਲ ਟੱਚ ਕਰਦਾ ਹੈ ਸਭ ਬਹੁਤ।
ਬਰਨਾਰਡ ਇੱਧਰ ਹੈ ਭਾਜੀ ਆਪਣਾ।
ਅੱਛਾ, ਇੱਧਰਲਾ ਪਾਸਾ।
ਹਾਂਜੀ।
ਓਕੇ, ਸੋ ਇਹਨੇ ਮੈਂ ਦੇਖਿਆ ਵੀ ਜਗ੍ਹਾ ਬਹੁਤ ਛੱਡੀ ਹੋਈ ਆ, ਸੈਕਸ਼ਨ ਦਾ ਮੋਹਰੇ ਮਤਲਬ ਤਾਬੜ ਤੋੜਾ, ਇਦਾਂ ਦੇ ਸੈਕਸ਼ਨ ਮਿਲਣੇ ਬੜੇ ਮੁਸ਼ਕਲ ਆ।
ਤੁਸੀਂ 9A Bernard ਦੇਖ ਰਹੇ ਹੋ ਕਿ ਭਾਜੀ 9 ਬਨੀਥੋਪ ਦੇਖ ਰਹੇ ਹੋ?
9A Bernard Street, Papatoetoe.
Can I have a look, ਭਾਜੀ?
Yes, please.
ਭਾਜੀ, 9 ਬਨੀਥੋਪ ਹੈ ਇਹ। 9 ਜਿਹੜੀ ਪ੍ਰਾਪਰਟੀ ਹੈ ਨਾ, ਇਹ ਤੁਸੀਂ ਐਡਰੈਸ ਗਲਤ ਪਾ ਦਿੱਤਾ ਇਹਦੇ ਤੇ।
ਓਕੇ ਓਕੇ
ਹਾਂਜੀ, ਇਹ ਹੈਗੀ 9 ਬਨੀਥੋਪ ਸਟਰੀਟ, ਪਾਪਾਟੋਏ ਦੇ, ਪਾਪਾਕੁਰਾ ਦੇ ਵਿੱਚ।
ਅੱਛਾ, ਕਿਹੜੇ ਪਾਸੇ ਹੈ ਜੀ ਇਹ?
ਇਹ ਭਾਜੀ ਜਦੋਂ ਆਪਾਂ ਓਲਡ ਵਾਇਰੋ ਰੋਡ ਤੇ ਕਲੀਵਡਨ ਰੋਡ ਦੇ ਵਿੱਚ ਵਿੱਚ ਵਾਲਾ ਹਿੱਸਾ ਹੈ।
ਉੱਥੇ ਕਾਫੀ ਵਸੋਂ ਹੁਣ ਆਪਣੀ ਹੋ ਗਈ।
ਇਹ 1000 ਸਕੁਅਰ ਮੀਟਰ ਦੀ ਪ੍ਰਾਪਰਟੀ ਹੈ ਤੇ ਚਾਰ ਬੈੱਡਰੂਮ ਹੈਗੇ ਆ, ਦੋ ਬਾਥਰੂਮ ਹੈ ਇਹਦੇ ਵਿੱਚ। ਤੇ ਹਾਂਜੀ, ਸੋ
ਮੈਂ ਖਿਆਲ 70s ਦੀ ਬਣੀ ਹੋਣੀ ਹੈ ਸ਼ਾਇਦ।
ਹਾਂਜੀ, ਇਹ 70s ਦੀ ਬਣੀ ਹੋਈ ਆ, ਬੜੀ ਪਿਆਰੀ ਪ੍ਰਾਪਰਟੀ ਹੈ ਇਹ। ਮੈਨੂੰ ਲੱਗਦਾ ਕਿ ਅੱਜ ਅਨਕੰਡੀਸ਼ਨਲ ਹੋ ਜਾਣੀ ਚਾਹੀਦੀ ਹੈ। ਹਾਂਜੀ।
ਫਿਰ ਕੰਢੇ ਤੇ ਹੀ ਆ ਕੰਮ ਹੈ।
ਬਸ ਕੰਢੇ ਤੇ ਹੀ ਆ।
<laughs> ਅੱਛਾ, ਕੁਝ ਪ੍ਰਾਪਰਟੀ ਸੀ ਰੀਸੈਂਟਲੀ ਵੇਚੀਆਂ। ਮੈਂ ਦੇਖ ਰਿਹਾ ਕੋਨੀਫਰ ਗਰੂਵ ਦੇ ਵਿੱਚ ਤੁਸੀਂ ਬੈਲਗੋਵਨ ਟੈਰੇਸ, ਜਿਹੜਾ ਬੜਾ ਪੌਸ਼ ਇਲਾਕਾ ਸਾਡੇ ਸਾਊਥ ਆਕਲੈਂਡ ਦਾ। ਇਸੇ ਤਰ੍ਹਾਂ ਜੇ ਅਸੀਂ ਦੇਖੀਏ ਤਾਂ ਟਾਈਡਲ ਰੋਡ ਦੇ ਉੱਤੇ ਮੈਂ ਦੇਖ ਰਿਹਾ 97 ਟਾਈਡਲ ਰੋਡ ਜਿਹੜੀ ਆ, ਮੈਂਗਰੀ ਤੁਸੀਂ ਵੇਚੀ ਆ।
ਮੈਂਗਰੀ 'ਚ, ਹਾਂਜੀ।
ਕਿਸ ਤਰ੍ਹਾਂ ਦੇ ਲੋਕ ਨੇ, ਕਿਸ ਤਰ੍ਹਾਂ ਦੇ ਜਿਹੜੇ ਬਾਇਰਸ ਨੇ ਇਸ ਵਕਤ ਮਾਰਕੀਟ ਦੇ ਵਿੱਚ ਇੰਟਰਸਟ ਦਿਖਾ ਰਹੇ ਆ?
ਬਾਇਰਸ ਭਾਜੀ ਇਹ ਨਹੀਂ, ਇਹ ਆਪਣੇ ਜੇ ਮੈਂ ਗੱਲ ਕਰਾਂ, ਜੇ ਇੱਕ ਪ੍ਰਾਪਰਟੀ ਟੂ ਪ੍ਰਾਪਰਟੀ ਦੇ ਉੱਤੇ ਮੈਟਰ ਕਰਦਾ ਹੈ। ਜਿੱਦਾਂ ਜਿਹੜੀ ਤੁਸੀਂ ਟਾਈਡਰ ਰੋਡ ਦੀ ਪ੍ਰਾਪਰਟੀ ਦੀ ਗੱਲ ਕੀਤੀ ਹੈ ਨਾ।
ਜੀ, it's beautiful.
ਇਹ ਪ੍ਰਾਪਰਟੀ ਜਿੱਦਾਂ ਅੱਗੇ ਘਰ 600 ਦੀ ਲੈਂਡ, 700 ਦੀ ਲੈਂਡ ਹੈ, ਪ੍ਰਾਪਰਟੀ 3 ਬੈਡਰੂਮ ਦੀ ਹੈ, ਪਿੱਛੇ ਡਬਲ ਗਰਾਜ ਆ।
ਹੁਣ ਤਾਂ ਮਿਲਦਾ ਹੀ ਨਹੀਂ ਇਦਾਂ ਦਾ।
ਇਹ ਜਿੱਦਾਂ island family, Fiji Indian family, ਇਹ ਵਾਲੇ ਲੋਕ ਮੇਰੇ ਕੋਲ ਬਹੁਤ ਜ਼ਿਆਦਾ ਆਏ ਹੈਗੇ ਆ।
okay okay
ਜਿੱਦਾਂ ਪੈਸੀਫਿਕ ਜੇ ਮੈਂ ਕਹਾਂ ਤਾਂ ਹਾਂਜੀ, ਚੰਗੀ ਗੱਲ ਹੈ।
ਚੰਗੀ ਗੱਲ ਆ।
ਜਿਹੜੇ ਆਪਣੇ ਪੰਜਾਬੀ ਹੈਗੇ ਆ, ਉਹ ਮੈਜੋਰਿਟੀ ਉਹਨਾਂ ਦਾ ਟ੍ਰੈਂਡ ਹੈਗਾ ਕਿ ਥੋੜਾ ਜਿਹਾ ਪ੍ਰਾਪਰਟੀ ਨਵੀਂ ਹੋਵੇ, ਲਾਈਕ ਸੌਰਟ ਆਫ ਨਵੀਂ ਹੋਵੇ, ਥੋੜੀ ਲੈਂਡ ਹੋਵੇ।
ਇੱਕ ਉੱਦਾਂ ਵੀ ਆਪਣੇ ਬੰਦੇ ਮੈਂ ਦੇਖਿਆ ਉਹ ਬ੍ਰਿਕ ਵਾਲੀ ਭਾਲਦੇ ਹਮੇਸ਼ਾ ਨਾ।
ਬ੍ਰਿਕ ਵਾਲੀ।
ਭਾਜੀ ਬ੍ਰਿਕ ਵਾਲੀ ਹੋ ਜਾਏ ਹਨਾ।
ਬ੍ਰਿਕ ਵਾਲੀ ਹੋ ਜਾਏ। ਸਾਰੀਆਂ ਕਲੈਡਿੰਗ ਭਾਜੀ ਚੰਗੀਆਂ ਨੇ, ਡਿਪੈਂਡ ਆਪਣੀ ਬਿਲਡਿੰਗ ਇਨਸਪੈਕਸ਼ਨ ਕਰਾ ਕੇ ਲਓ ਪ੍ਰਾਪਰਟੀ ਜਦੋਂ ਵੀ ਲੈਣੀ ਹੈ। ਹਾਂਜੀ, ਉਹਦੇ ਨਾਲ ਕੋਈ ਮੈਟਰ ਨਹੀਂ ਕਰਦਾ, ਪਰ ਜਗ੍ਹਾ ਦੀ ਵੈਲਿਊ ਜ਼ਿਆਦਾ ਹੈ ਘਰ ਦੇ ਨਾਲੋਂ।
ਕੋਈ ਸ਼ੱਕ ਨਹੀਂ।
ਹਾਂਜੀ, ਜਗ੍ਹਾ ਦੀ value ਦੇਖ ਕੇ ਜ਼ਰੂਰ।
ਇਹ ਬਹੁਤ ਲੋਕ ਹੁਣ ਕਹਿਣ ਲੱਗ ਪਏ। ਮੈਂ ਕੁਛ ਇੱਕ ਹੋਰ ਭੈਣਾਂ ਭਰਾਵਾਂ ਨੂੰ ਸ਼ਾਮਲ ਕਰਨਾ ਚਾਹੁੰਦਾ, ਕਾਲਾ ਅਟਵਾਲ ਜੀ ਤੇ ਨਾਲ ਨਾਲ ਜਸ ਕੌਰ ਸਾਡੀ ਧਿਆਣੀ ਤੇ ਅਮਨ ਕੌਰ ਹੁਣੀ, ਸ਼ਰਨ ਗਰੇਵਾਲ ਤੇ ਰਣਜੀਤ ਦਿਓਲ, ਜਿਹੜੇ ਗੱਲਬਾਤ ਨੂੰ ਪਸੰਦ ਕਰ ਰਹੇ ਆ।
Thank you.
ਹੁਣ ਅਸਲ ਦੇ ਵਿੱਚ 9A Bernard street ਵਾਲੀ ਜਿਹੜੀ ਪ੍ਰਾਪਰਟੀ ਹੈ, ਇਹ ਤਾਂ ਬਿਲਕੁਲ ਜਮਾਂ ਨਵੀਂ ਪਈ ਆ, ਹੁਣ ਉਹ ਮੇਰੀਆਂ ਅੱਖਾਂ ਸਾਹਮਣੇ ਆਈ ਆ। ਤੇ ਇਹਦੇ ਵਿੱਚ ਇੱਕ ਹੋਰ ਮੁੰਡਾ ਟਾਈ ਵਾਲਾ ਤੁਹਾਡੇ ਨਾਲ ਬੈਠਾ, ਨਵ ਢਿੱਲੋਂ। ਆਪਾਂ ਗੱਲਾਂ ਥੋੜੀਆਂ ਉਹਦੀਆਂ ਵੀ ਕਰਨੀਆਂ। ਤੇ ਕਿਉਂਕਿ ਅੱਜ ਉਹ ਆਇਆ ਨਹੀਂ ਤੁਹਾਡੇ ਨਾਲ, ਪਹੁੰਚ ਨਹੀਂ ਸਕਿਆ ਆਪਣੇ ਜ਼ਰੂਰੀ ਰੁਝੇਵਿਆਂ ਕਰਕੇ।
ਉਹ ਇਸ ਟਾਈਮ ਭਾਜੀ ਇੰਡੀਆ ਦੇ ਵਿੱਚ ਆ। ਹਾਂਜੀ, ਉਹ ਨੈਕਸਟ ਵੀਕਐਂਡ ਆ ਜਾਊਗਾ।
But he is also doing well.
ਹਾਂਜੀ, he is doing well. ਆਪਾਂ ਇਕੱਠੇ ਹੀ ਕੰਮ ਕਰਦੇ ਆ ਐਜ਼ ਅ ਟੀਮ। ਤੇ ਕਾਫੀ ਮਤਲਬ 6-7 ਸਾਲ ਦਾ ਟਾਈਮ ਹੋ ਗਿਆ ਸਾਨੂੰ ਦੋਨਾਂ ਨੂੰ ਫੀਲਡ ਦੇ ਵਿੱਚ। ਹਾਂਜੀ, ਸੋ
ਸੋ ਮੈਂ ਜਦੋਂ coming back to the property 9A Bernard Street Papatoetoe ਨੂੰ ਦੇਖਦਾ ਤਾਂ ਇਹਦੀ ਡੀਟੇਲ ਦੇ ਵਿੱਚ ਵੀ ਮੈਂ ਦੇਖ ਰਿਹਾ ਵੀ ਚਾਰ ਕਮਰੇ ਆ, ਹਨਾ ਜੀ?
ਹਾਂਜੀ ਭਾਜੀ।
ਤੇ ਦੋ ਬਾਥਰੂਮ ਆ ਤੇ ਇੱਕ ਜਿਹੜਾ ਤੁਹਾਡਾ ਡਰਾਇੰਗ ਰੂਮ ਆ ਤੇ ਗਰਾਜ ਇੱਕ ਗੱਡੀ ਦੀ ਹੈਗੀ ਆ। ਤੇ ਬਹੁਤ ਸਟੈਂਡਰਡ ਆ ਜੇ ਯੂਥ ਫੈਮਿਲੀ, ਆਪਾਂ ਯੰਗ ਫੈਮਿਲੀ ਨੂੰ ਦੇਖਦੇ ਆ। But again, it's price by negotiation. ਕਿੰਨੇ ਕੁ ਦੀ ਪ੍ਰਾਪਰਟੀ ਹੈਗੀ ਵੈਸੇ ਇਹ?
ਇਹ ਭਾਜੀ 8 8 ਵੀਕ ਦੇ ਰਾਉਂਡ ਦੀ ਪ੍ਰਾਪਰਟੀ ਹੈ। ਚਾਰ Bedroom, 135 square metre.
Not bad. ਤੇ ਲੋਕੇਸ਼ਨ ਕੀ ਹੈ ਜੀ ਬਰਨਾਰਡ ਦੀ ਵੈਸੇ?
ਬਰਨਾਰਡ ਦੀ ਲੋਕੇਸ਼ਨ ਭਾਜੀ ਇੱਥੇ ਤੁਹਾਡੇ ਨੇੜੇ ਹੀ ਹੈ ਬਿਲਕੁਲ, ਸਟੋਨੈਕਸ ਤੋਂ ਆਫ ਹੁੰਦੀ ਹੈ। ਹਾਂਜੀ, ਸੋ ਡੈਡ ਐਂਡ ਹੈਗਾ ਉੱਥੇ, ਤੁਹਾਡੇ ਕੋਲ ਆਫ ਸਟਰੀਟ ਕਾਰ ਪਾਰਕ ਵੀ ਹੈਗੀਆਂ, ਕਿਉਂਕਿ ਨਵੀਆਂ ਪ੍ਰਾਪਰਟੀਆਂ ਨੂੰ ਜ਼ਿਆਦਾ ਮੈਜੋਰਿਟੀ ਆਪਣੀ ਪ੍ਰੋਬਲਮ ਆਉਂਦੀ ਪਾਰਕਿੰਗ ਦੀ। ਇਹਦੇ ਚ ਡੈਡ ਐਂਡ ਹੋਣ ਕਰਕੇ ਉਧਰ ਕੋਈ ਆਵਾਜਾਈ ਜ਼ਿਆਦਾ ਨਹੀਂ ਹੈਗੀ।
ਭਾਵੇਂ ਕਿ ਗਰਾਜ ਇੱਕ ਗੱਡੀ ਦਾ, ਪਰ ਚਲੋ ਅਸੀਂ ਬਾਹਰ ਗੱਡੀ ਲਾ ਸਕਦੇ ਹਾਂ।
ਤੁਹਾਡੇ ਕੋਲ ਆਫ ਸਟਰੀਟ ਕਾਰ ਪਾਰਕ ਹੈਗੀ ਆ। ਇਹ 8 8 8.25 ਦੇ ਨੇੜੇ ਦੀ ਪ੍ਰਾਪਰਟੀ ਹੈ ਭਾਜੀ।
ਜਿਹੜੀ ਹੁਣ 8 20 ਦੀ ਇਹ ਪ੍ਰਾਪਰਟੀ ਆ, ਇਹੀ ਮੈਂ ਫਰਜ਼ ਕਰੋ 1.5 ਸਾਲ ਪਹਿਲਾਂ ਲੈਣੀ ਹੁੰਦੀ ਤਾਂ ਕਿੰਨੇ ਦੀ ਹੁੰਦੀ?
ਇਹ ਭਾਜੀ 4 ਬੈਡਰੂਮ ਦੀ ਇੱਥੇ 9.5 ਦੇ ਵੀ ਵਿਕੀਆਂ ਆ। ਤਿੰਨ ਤਿੰਨ ਪਾਪਾਟੋਏ ਚ ਤਿੰਨ ਤਿੰਨ ਬੈਡਰੂਮ ਦੇ ਟਾਊਨ ਹਾਊਸ ਜਿਹੜੇ, ਮਤਲਬ ਜੇ ਮੈਂ 2021 22 ਦੇ ਵਿੱਚ ਮੈਂ ਗੱਲ ਕਰਾਂ, Share driveway, high nines, early million ਦੇ ਅਰਾਊਂਡ ਵੀ ਵਿਕੇ ਆ।
ਪਾਪਾਟੋਏ 'ਚ ਹੀ। With shared driveway.
Depending on location again.
ਅਸੀਂ ਜੇ ਵੈਸੇ ਕਹੀਏ ਤਾਂ 4 ਕੁ ਬੈੱਡਰੂਮ ਦੀ 9.5, 970 ਦੀ ਪ੍ਰਾਪਰਟੀਆਂ ਵਿਕੀਆਂ ਸੀ।
ਬਿਲਕੁਲ ਸਹੀ।
ਹੁਣ ਇਹ ਟਾਊਨ ਹਾਊਸ ਇਸ ਟਾਈਮ ਤੇ ਤੁਸੀਂ ਦੇਖ ਲਓ 8, 820 ਦੇ ਅਰਾਊਂਡ ਦਾ ਹੈਗਾ ਆ।
ਜੀ ਜੀ ਰਣਜੀਤ ਦਿਓਲ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ।
ਹਾਂਜੀ। ਸਤਿ ਸ਼੍ਰੀ ਅਕਾਲ ਭਾਜੀ।
ਮਨੂ ਰੰਧਾਵਾ ਜੀ ਕਹਿੰਦੇ ਵੀ ਗੁੱਡ ਜੌਬ ਭਾਜੀ।
Thank you ਭਾਜੀ।
ਤੇ ਕਿਹੜੀ ਇਦਾਂ ਦੀ ਗੱਲ ਆ ਜਿਹੜੀ Daljinder Pangly ਨੂੰ ਇਸ ਗੱਲ ਦੇ ਲਈ ਹਮੇਸ਼ਾ ਸਹਿਜ ਤੇ ਸ਼ੁਕਰ ਦੇ ਵਿੱਚ ਰੱਖਦੀ ਆ ਕਿ ਆਪਣੇ ਜਿਹੜੇ ਸਾਡੇ ਸੁਣਨ ਵਾਲੇ ਸਰੋਤੇ ਆ ਜਾਂ ਜਿਹੜੇ ਕਲਾਇੰਟਸ ਨੇ ਤੁਹਾਡੇ, ਉਹਨਾਂ ਦੇ ਹਿੱਤਾਂ ਦਾ ਤੁਸੀਂ ਹਮੇਸ਼ਾ ਖਿਆਲ ਰੱਖਦੇ ਹੋ, ਬਾਅਦ ਵਿੱਚ ਵੀ ਉਹਨਾਂ ਦੇ ਪ੍ਰਤੀ ਜਿਹੜੀ ਤੁਹਾਡੀ ਸਪੋਰਟ ਆ ਉਹ ਕਿਤੇ ਘਟਦੀ ਨਹੀਂ ਹੈ? ਇਦਾਂ ਨਹੀਂ ਹੈ ਕਿ ਪ੍ਰਾਪਰਟੀ ਵੇਚੀ ਤੇ ਉਸ ਤੋਂ ਬਾਅਦ you move to the next one. So ਇਹ ਜਿਹੜੀ ਲਗਾਤਾਰਤਾ ਹੈ, ਇਹਨੂੰ ਤੁਸੀਂ ਕਿਵੇਂ ਬੈਲੈਂਸ ਰੱਖਦੇ ਹੋ? ਤੇ ਸਾਡੇ ਸਰੋਤੇ ਜਿਹੜੇ ਆ, ਜੇ ਮੈਂ ਸਿੱਧਾ ਬਲੰਟਲੀ ਪੁੱਛਾਂ, ਦਲਜਿੰਦਰ ਤੋਂ ਹੀ ਪ੍ਰਾਪਰਟੀ ਕਿਉਂ ਲੈਣ?
ਭਾਜੀ, ਦੇਖੋ, ਇਹਨੂੰ ਮੈਂ ਨਹੀਂ ਦੱਸ ਸਕਦਾ ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਕਿ ਕਿਹੜੀ ਚੀਜ਼ ਹੈ, ਮੈਂ ਇੱਕ ਚੀਜ਼ ਧਿਆਨ ਰੱਖਦਾ ਕਿਉਂਕਿ ਜਦੋਂ ਵੀ ਆਪਾਂ ਕਿਸੇ ਦੀ ਕੋਈ ਵੀ ਤੁਹਾਨੂੰ ਪ੍ਰਾਪਰਟੀ ਵੇਚਣ ਨੂੰ ਦਿੰਦਾ ਹੈ ਨਾ, ਉਹ ਇੱਕ ਟਰਸਟ ਕਰਕੇ ਦਿੰਦਾ ਹੈ, ਕਿਉਂਕਿ ਇਹ ਕੋਈ 10 ਜਾਂ 20 ਡਾਲਰ ਦੀ ਚੀਜ਼ ਤਾਂ ਹੈ ਨਹੀਂ ਕਿ ਜਿਹੜੀ ਤੁਹਾਨੂੰ ਫੜਾ ਦਿੱਤੀ ਤੁਸੀਂ ਐਗਜ਼ੈਕਟਲੀ।
ਉਹ ਤੁਹਾਡੇ ਰਿਵਿਊ ਦੱਸਦੇ ਆ। ਅਗਲੇ ਨੇ ਸਾਰੀ ਜ਼ਿੰਦਗੀ ਰਹਿਣਾ ਉੱਥੇ।
8 ਲੱਖ ਤੋਂ ਲੈ ਕੇ ਮਿਲੀਅਨ ਡਾਲਰ ਤੱਕ ਦੀ ਕੋਈ ਵੀ ਐਸੈਟ ਆ, ਤੁਹਾਨੂੰ ਜੇ ਕੋਈ ਦਿੰਦਾ ਤਾਂ ਤੁਹਾਡੇ ਟਰਸਟ ਕਰਕੇ ਦਿੰਦਾ ਹੈ ਕਿ ਤੁਸੀਂ ਕਿੱਦਾਂ ਕੰਮ ਕਰਦੇ ਹੋ। ਮੈਨੂੰ ਲੱਗਦਾ ਮੇਰਾ ਟਰਸਟ ਜਾਂ ਜੋ ਸੱਚ ਬੋਲਣਾ, ਆਪਾਂ ਇਹ ਨਹੀਂ ਹੈਗਾ ਕਿ ਕਈ ਸੋਚਦੇ ਆ ਕਿ ਜਿਹੜੀ ਬੁਨਿਆਦ ਆ ਝੂਠ ਦੇ ਚੱਲਦੀ ਹੈ ਇਹਦੀ, ਬਟ ਨਹੀਂ, ਇਹਦੀ ਬੁਨਿਆਦ ਮੈਨੂੰ ਲੱਗਦਾ ਕਿ ਸੱਚ, ਟਰਸਟ ਤੇ ਤੁਹਾਡਾ ਉਹਨਾਂ ਦੇ ਨਾਲ ਵਿਚਰਨਾ, ਇਹ ਚੀਜ਼ਾਂ ਮੈਟਰ ਕਰਦੀਆਂ ਨੇ। ਸੋ ਲੌਂਗ ਟਰਮ ਇੱਕ ਵਾਰ ਭਾਜੀ ਰਿਲੇਸ਼ਨ ਬਣ ਜਾਂਦਾ ਤੁਹਾਡਾ, ਮੈਨੂੰ ਲੱਗਦਾ ਉਹਨੂੰ ਇਹ ਲੌਂਗ ਟਰਮ ਦੇ ਵਿੱਚ ਤਾਂ ਸੱਚ ਹੀ ਕੰਮ ਆਉਂਦਾ ਹੈ।
ਬਿਲਕੁਲ ਸਹੀ, ਬਿਲਕੁਲ ਸਹੀ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਤੁਹਾਡੇ ਵਿਚਾਰ ਵੀ ਦੇਖ ਰਿਹਾ ਸੀ, ਖਾਸ ਤੌਰ ਤੇ ਜਿਹੜੇ ਇੰਟਰਨੈਟ ਤੋਂ ਹੁਣ ਮੈਂ ਵਿਚਾਰ ਚੱਕੇ ਤੁਹਾਡੇ, ਉਹਨਾਂ ਦੇ ਵਿੱਚ ਇਹ ਬਹੁਤ ਖੂਬਸੂਰਤੀ ਨਾਲ ਤੁਸੀਂ ਦਰਜ ਕੀਤਾ, "As part of the Harcourts, I am totally focused on looking after my clients. I want to take the stress out of selling your home and make it an enjoyable and profitable process."
100% ਭਾਜੀ।
I think this is for sure ਕਿ ਜਿਹੜਾ ਤੁਹਾਡੇ ਨਾਲ ਬੰਦਾ ਜੁੜਿਆ, ਉਹ ਇਹਨਾਂ ਚੀਜ਼ਾਂ ਦੀ ਤਵੱਕੋ ਰੱਖਦਾ ਤੇ ਉਹ ਟੈਨਸ਼ਨ ਨਹੀਂ ਕੋਈ ਵੀ ਚਾਹੁੰਦਾ, ਕਿਉਂਕਿ ਲੋਕਾਂ ਕੋਲ ਭੱਜ ਨਠਾਈ ਪਹਿਲਾਂ ਹੀ ਬਹੁਤ ਆ।
ਭਾਜੀ, ਬੀਇੰਗ ਅ ਸੇਲਸ ਪਰਸਨ, ਜਦੋਂ ਆਪਾਂ ਨਾ ਇੱਕ ਚੀਜ਼ ਸੋਚਦੇ ਆ, ਜਦੋਂ ਫਰਜ਼ ਕਰੋ ਤੁਸੀਂ ਕੱਲ ਨੂੰ ਕਹੋਗੇ ਕਿ ਦਲਜਿੰਦਰ, ਕੋਈ ਪ੍ਰਾਪਰਟੀ ਵੇਚਣੀ ਆ, ਮੈਨੂੰ ਕੀ ਲੱਗਦਾ ਕਿ ਤੁਸੀਂ ਸੱਚ ਬੋਲ ਲਓ ਕਿ ਭਾਜੀ, ਤੁਹਾਡੀ ਪ੍ਰਾਪਰਟੀ ਇੰਨੇ ਦੀ ਵਰਥ ਹੈ, ਵੀ ਕਰੰਟਲੀ ਮਾਰਕੀਟ 'ਚ ਆਹ ਟ੍ਰੈਂਡ ਹੈਗਾ, ਜੇ ਕੋਈ ਆ ਰਿਹਾ ਤਾਂ ਵੀ ਦੱਸ ਦਿਓ, ਜੇ ਕੋਈ ਨਹੀਂ ਆ ਰਿਹਾ ਤਾਂ ਵੀ ਦੱਸ ਦਿਓ।
ਹਾਂ ਹਾਂ
ਠੀਕ ਹੈ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕੀ ਕਰ ਸਕਦੇ ਭਾਜੀ, ਅਸੀਂ ਮਾਰਕੀਟਿੰਗ ਦੇ ਪੱਖੋਂ ਆਪਣੇ ਆਪ ਨੂੰ ਥੋੜਾ ਕਰ ਸਕਦੇ ਹਾਂ ਕਿ ਤੁਹਾਡੀ ਪ੍ਰਾਪਰਟੀ ਦੀ ਮਾਰਕੀਟਿੰਗ ਬੈਟਰ ਹੋਵੇ, ਜਿਹਦੇ ਨਾਲ ਸਾਡੇ ਕੋਲ ਜ਼ਿਆਦਾ ਬ੍ਰੌਡ ਅਪਰੋਚ ਹੋਵੇ ਲੋਕਾਂ ਤੱਕ, ਤਾਂ ਕਿ ਜਿਹੜੇ ਬਾਇਰਸ ਆ ਉਹ ਸਾਡੇ ਕੋਲ ਆਉਣ ਉੱਥੋਂ। ਠੀਕ ਹੈ, ਬਟ ਅਗੇਨ ਪ੍ਰਾਪਰਟੀ ਵੇਚਣਾ ਉਹ ਸਾਡਾ ਕੰਮ ਤਾਂ ਪ੍ਰੋਸੈਸ ਨੂੰ ਕੰਟੀਨਿਊ ਕਰਨਾ ਆ। ਅਸਲ ਤਾਂ ਜਿਹੜਾ ਜਿਹਨੇ ਵੇਚਣੀ ਆ ਪ੍ਰਾਪਰਟੀ, ਉਹਦੇ ਉੱਪਰ ਮੈਟਰ ਕਰਦਾ ਕਿ ਉਹਨੂੰ ਕਿੰਨੇ ਕੁ ਕਾਹਲੀ ਹੈਗੀ ਪ੍ਰਾਪਰਟੀ ਵੇਚਣ ਦੀ, ਉਹਦਾ ਮਾਈਂਡਸੈਟ ਕੀ ਹੈਗਾ।
ਤੇ ਮੈਂ ਦਲਜਿੰਦਰ ਇਹ ਗੱਲ ਕਦੀ ਨਹੀਂ ਭੁੱਲਦਾ, ਕਿਉਂਕਿ ਤੁਸੀਂ ਮੇਰੇ ਤੋਂ ਛੋਟੇ ਆ। ਮੈਂ ਹਮੇਸ਼ਾ ਜਦੋਂ ਕਿਤੇ ਮੇਰਾ ਮੌਕਾ ਬਣੇ, ਮੈਂ ਇਹ ਗੱਲ ਜ਼ਰੂਰ ਦਰਜ ਕਰਦਾ ਹੁੰਨਾ ਕਿ ਤੁਹਾਨੂੰ ਦੋਨਾਂ ਪਾਰਟੀਆਂ ਦੇ ਵਿਚਾਲੇ ਬਹੁਤ ਵਧੀਆ ਬੈਲੈਂਸ ਬਣਾ ਕੇ ਰੱਖਣਾ ਪੈਂਦਾ। ਇਹ ਨਹੀਂ ਕਿ ਕਿਸੇ ਇੱਕ ਪਾਰਟੀ ਨੂੰ ਇਹ ਲੱਗੇ ਕਿ ਯਾਰ ਮੇਰੇ ਹਿੱਤਾਂ ਦਾ ਖਿਆਲ ਨਹੀਂ ਰੱਖਿਆ ਗਿਆ।
100%।
ਆਮ ਲੋਕ ਤਾਂ ਚਲੋ ਜਿਹੜੇ ਕਿਹੜੇ, ਹੁਣ ਪੁਲਿਸ ਵਾਲੇ ਵੀ ਕਹਿੰਦੇ ਵਧੀਆ ਗੱਲਬਾਤ ਜੀ। ਗਿਸਬਰਨ ਤੋਂ ਸਾਡਾ ਪੁਲਸੀਆ ਮਿੱਤਰ ਆ ਅਸ਼ਲੇਸ਼ ਕੁਮਾਰ, ਉਹ ਕਹਿੰਦੇ ਬਹੁਤ ਵਧੀਆ ਗੱਲਬਾਤ ਹੋ ਰਹੀ ਆ।
Thank you, thank you ਭਾਜੀ,
ਰਣਜੀਤ ਦਿਓਲ ਹੁਣੀ ਕਹਿੰਦੇ ਭਾਜੀ listen to this, I am referring your name to one of the customer, thanks.
Thank you ਭਾਜੀ, thank you so much.
So ਤੁਹਾਨੂੰ ਹੁਣ ਫੋਨ ਆ ਜਾਣਾ ਜੀ ਤੇ ਤੁਸੀਂ ਇਹਨਾਂ ਨੂੰ ਵੀ ਵਧੀਆ ਜਿਹਾ ਮਕਾਨ ਦਵਾ ਦਿਓ।
ਠੀਕ ਹੈ, ਜ਼ਰੂਰ ਭਾਜੀ, ਜ਼ਰੂਰ
ਇਹ ਬੜਾ ਜ਼ਰੂਰੀ ਆ, ਮੈਨੂੰ ਲੱਗਦਾ ਹੁੰਦਾ ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੀ ਆ, ਤੇ ਕਿਉਂਕਿ ਸੁਪਨਿਆਂ ਦਾ ਘਰ ਆ ਵਿਦੇਸ਼ੀ ਧਰਤੀ ਉੱਤੇ, ਹਰੇਕ ਬੰਦੇ ਦਾ ਆਪਣਾ ਇੱਕ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਉਹ ਗੱਲ ਹੁੰਦੀ ਆ ਕਿ ਯਾਰ ਕਿਸੇ ਦਿਨ ਸਾਡਾ ਵੀ ਇੱਕ ਧਰਤੀ ਦਾ ਟੁਕੜਾ ਵਿਦੇਸ਼ ਦੇ ਵਿੱਚ ਆਪਣੇ ਨਾਂ ਤੇ ਹੋਊਗਾ।
ਭਾਜੀ। ਦੇਖੋ 100%, 100% ਭਾਜੀ, 100%। ਇਹਨੂੰ ਜਦੋਂ ਵੀ ਤੁਸੀਂ ਚੂਜ਼ ਕਰਨਾ ਹੈ ਨਾ, ਬਸ ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਤੁਸੀਂ ਸਾਡੇ ਕੋਲ ਹੀ ਲਓ, ਤੁਸੀਂ ਜਿਹਦੇ ਤੋਂ ਵੀ ਲਓ ਪ੍ਰਾਪਰਟੀ, ਮੇਕ ਸ਼ੋਰ ਕਰੋ ਕਿ ਤੁਸੀਂ ਰਾਈਟ ਪ੍ਰੋਸੈਸ ਦੇ ਥਰੂ ਪ੍ਰਾਪਰਟੀ ਲੈ ਰਹੇ ਹੋ ਔਰ ਚੰਗੀ ਆਪਣੀ ਰਿਸਰਚ ਕਰੋ ਪ੍ਰਾਪਰਟੀ ਦੇ ਵਿੱਚ।
ਜੀ ਜੀ, ਬਿਲਕੁਲ ਸਹੀ।
ਅੱਜ ਕੱਲ੍ਹ ਦਾ ਭਾਜੀ
ਯੈਸ, ਹੁਣ ਵੈਸੇ ਸੋਹਣੀ ਗੱਲ ਆ, ਲੋਕ ਹੋਮਵਰਕ ਕਰਕੇ ਹੀ ਆਉਂਦੇ ਤੁਹਾਡੇ ਕੋਲ, ਤੁਹਾਨੂੰ ਵੀ ਫਾਇਦਾ ਉਹ 'ਚ।
ਹੋਮਵਰਕ ਇਦਾਂ ਦੇਖੋ, ਉਹਦੇ ਵਿੱਚ ਕੀ ਕਹਿੰਦੇ ਕਿ ਜਿਹੜੀ ਇੱਕ ਪ੍ਰੋਬਲਮ ਇਹ ਵੀ ਆਉਂਦੀ ਹੈ ਨਾ, little knowledge is a dangerous thing.
<laughs> ਨਹੀਂ, ਬਾਕੀ ਸ਼ੰਕੇ ਤੁਸੀਂ ਨਿਵਰਤ ਕਰ ਦਿੰਦੇ ਆ।
ਠੀਕ ਹੈ, ਅਸੀਂ ਤੁਹਾਨੂੰ ਪ੍ਰਾਪਰਟੀ ਦੀ ਪ੍ਰਾਈਸ ਅਸੀਂ ਜਿਹੜੀ ਦੱਸਦੇ ਆ ਨਾ, ਅਸੀਂ ਜਦੋਂ ਵੀ ਕੋਈ ਪ੍ਰਾਪਰਟੀ ਵੇਚਦੇ ਆ, ਅਸੀਂ ਉਹਦਾ ਅਪਰੇਜ਼ਲ ਕਰਕੇ ਦਿੰਦੇ ਆ ਕਿਸੇ ਵੀ ਪ੍ਰਾਪਰਟੀ ਦਾ, ਹਨਾ।
ਹਾਂ ਜੀ ਜੀ, ਬਿਲਕੁਲ ਸਹੀ,
ਸਾਨੂੰ ਪਤਾ ਹੁੰਦਾ ਕਿ ਲਾਸਟ 3 ਮਹੀਨੇ 'ਚ ਇੱਥੇ ਪ੍ਰਾਪਰਟੀਆਂ ਕਿੰਨੇ ਦੀਆਂ ਵਿਕੀਆਂ, ਜਦੋਂ ਤੋਂ ਪ੍ਰਾਪਰਟੀ ਲਿਸਟ ਹੋਈ ਹੈ ਤੇ ਹੁਣ ਤੱਕ ਦੀ ਪ੍ਰਾਪਰਟੀ ਮਾਰਕੀਟ ਦੇ ਵਿੱਚ ਸਿਮਿਲਰ ਪ੍ਰਾਪਰਟੀ ਕਿੰਨੇ ਦੀ ਵਿਕੀ ਆ।
ਬਿਲਕੁਲ ਸਹੀ, ਐਗਜ਼ੈਕਟਲੀ।
ਅਸੀਂ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਪ੍ਰਾਈਸ ਜਿਹੜੀ ਆ ਦੱਸਦੇ ਆ ਕਿ ਆਹ ਪ੍ਰਾਈਸ ਹੈਗੀ ਆ, ਚਾਹੇ ਉਹ ਵੈਂਡਰ ਹੈ ਚਾਹੇ ਉਹ ਬਾਇਰ ਹੈ।
ਹੂੰ ਹੂੰ ਬਿਲਕੁਲ। ਮੇਰਾ ਖਿਆਲ ਅਪਰੇਜ਼ਲ ਤਾਂ ਫ੍ਰੀ ਦੇ ਵਿੱਚ ਹੁੰਦੀ, ਉਹ ਤਾਂ ਵੈਸੇ ਵੀ ਕਰਾ ਹੀ ਲੈਣੀ ਚਾਹੀਦੀ ਆ, ਕਿਉਂਕਿ ਤੁਸੀਂ ਇੱਕ ਫੇਅਰ ਜਿਹਾ ਆਈਡੀਆ ਦੇ ਦਿੰਦੇ ਅਗਲੇ ਨੂੰ ਨਾ।
ਅਪਰੇਜ਼ਲ ਨੂੰ ਐਗਜ਼ੈਕਟਲੀ ਭਾਜੀ, ਅਪਰੇਜ਼ਲ ਦੇ ਵਿੱਚ ਨਾ ਨਾਰਮਲੀ ਜਿਹੜਾ ਤੁਹਾਡਾ ਵੈਸੇ ਛੋਟਾ ਘਰ ਹੈਗਾ ਜਿਹੜਾ 3 ਬੈੱਡਰੂਮ ਦਾ, ਜਿਹਦੇ ਚ ਸਟੈਂਡਰਡ ਜੀ ਲੈਂਡ ਆ ਕੋਈ 200, 250, 300 ਸਕੁਅਰ ਮੀਟਰ ਦੀ ਆ, ਉਹਨਾਂ ਦੇ ਅਪਰੇਜ਼ਲ ਜਿਹੜੇ ਆ ਡਿਫਰੈਂਟ ਤਰੀਕੇ ਨਾਲ ਆ।
ਹਾਂ ਹਾਂ ਹਾਂਜੀ ਹਾਂਜੀ ਜੀ,
ਜੇ ਤੁਹਾਡੇ ਕੋਲ ਕੋਈ ਵੱਡੀ ਲੈਂਡ ਹੈਗੀ ਆ, ਉਹਨਾਂ ਦੇ ਅਪਰੇਜ਼ਲ ਡਿਫਰੈਂਟ ਤਰੀਕੇ ਦੇ ਨਾਲ ਆ।
ਓਕੇ।
ਹਾਂਜੀ, ਉਹ ਤੁਹਾਨੂੰ ਪਾਪਾ ਜੇ ਤੁਸੀਂ 1000 ਸਕੁਅਰ ਮੀਟਰ ਅੱਜ ਦੀ ਡੇਟ 'ਚ ਲੈਣੀ, ਉਹ ਤੁਹਾਨੂੰ 1.7 ਦੇ ਅਰਾਊਂਡ ਮਿਲੇਗੀ, 1.7, 1.6 ਡਿਪੈਂਡਿੰਗ ਔਨ।
ਤੇ ਜੇ ਰਘਵੀਰ ਭਾਜੀ ਦੇ ਅਮੀਰ ਇਲਾਕੇ 'ਚ ਲੈਣੀ ਹੋਵੇ ਫਿਰ?
ਫਿਰ ਭਾਜੀ ਫਿਰ ਅਮੀਰਾਂ ਵਾਂਗੂ ਫਿਰ ਉਹਨਾਂ ਨੂੰ ਕੋਈ ਫਾਇਦਾ, ਉਹਨਾਂ ਕੋਲ ਪੈਸਾ ਬਹੁਤ ਹੈਗਾ ਨਾ ਫਿਰ ਉਹਦੇ ਲਈ ਸਾਈਡ।
ਨਹੀਂ ਚਲੋ ਹੋਣਾ ਵੀ ਚਾਹੀਦਾ, ਜਿਹੜੇ ਸਾਡੇ ਤੋਂ ਵੱਡੇ ਆ ਉਹਨਾਂ ਦੇ ਓਟ ਆਸਰੇ ਸਾਨੂੰ ਬਹੁਤ ਆ, ਤੇ ਜਿਹੜੇ ਛੋਟੇ ਆ ਉਹਨਾਂ ਨੂੰ ਅਸੀਂ ਉਦਾਂ ਅੱਗੇ ਵਾਧਾ ਦੇਖਣਾ ਚਾਹੁੰਦੇ, ਉਹਨਾਂ ਦੇ ਪ੍ਰਤੀ ਸਾਡੀ ਹੱਲਾਸ਼ੇਰੀ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ।
ਹਾਂਜੀ, ਨਹੀਂ ਨਹੀਂ, 100% ਨਹੀਂ, ਉਹ ਮੈਂ ਮਜ਼ਾਕ ਕਰ ਰਿਹਾ ਭਾਜੀ, ਸੀਰੀਅਸ ਨਾ ਲੈ ਲਿਓ ਉਸ ਚੀਜ਼ ਨੂੰ।
ਬਿਲਕੁਲ ਬਿਲਕੁਲ। ਗੁਰਜੀਤ ਭਗਤਾਣਾ ਜੀ ਜਿਹੜੇ ਗੱਲਬਾਤ ਨੂੰ ਪਸੰਦ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
Thank you ਜੀ।
ਮੈਂ ਇੱਕ ਵਾਰ ਫਿਰ ਯਾਦ ਕਰਾ ਦਿਆਂ, ਅੱਜ ਦੀ ਇਸ ਗੱਲਬਾਤ ਦੇ ਵਿੱਚ ਜਿੱਥੇ ਅਸੀਂ ਥੋੜਾ ਥੋੜਾ ਸਾਰੇ ਵਿਸ਼ਿਆਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ, ਜੇ ਤੁਸੀਂ ਆਪਣੀ ਪ੍ਰਾਪਰਟੀ ਨੂੰ ਵੇਚਣ ਜਾਂ ਖਰੀਦਣ ਦੀ ਸੋਚ ਰਹੇ ਹੋ ਤੇ ਜ਼ਰੂਰ ਇੱਕ ਵਾਰ ਫੋਨ ਜਿਹੜਾ Daljinder Pangly ਉਹਨਾਂ ਨੂੰ 0210564387 ਦੇ ਉੱਤੇ ਕਰੋ, ਤੇ ਤੁਹਾਨੂੰ ਜਿਹੜਾ ਵੀ ਮਸ਼ਵਰਾ ਦੇਣਗੇ ਉਹਦੇ ਲਈ ਉਹਨਾਂ ਨੇ ਪੈਸੇ ਕੋਈ ਨਹੀਂ ਲੈਣੇ।
ਹਾਂਜੀ,
ਸੋ ਲੇਕਿਨ ਐਥੀਕਲੀ ਕਦੇ ਵੀ ਰੋਂਗ ਨਹੀਂ ਹੁੰਦੇ, ਲੇਕਿਨ ਮੈਂ ਇਸ ਗੱਲ ਦੀ ਗਾਰੰਟੀ ਲੈਂਦਾ ਕਿ ਨਿੱਜੀ ਤਜਰਬੇ ਦੇ ਆਧਾਰ ਦੇ ਉੱਤੇ ਇਹ ਸਾਰੀ ਗੱਲ ਜਿਹੜੀ ਆ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। Daljinder Pangly ਇੰਨੀ ਦਿਨੀ Harcourts Manurewa ਦੀ ਜਿਹੜੀ ਬੜੀ ਟੈਲੈਂਟਡ ਟੀਮ ਹੈ, ਉਸ ਦਾ ਇੱਕ ਹਿੱਸਾ ਨੇ, and they always believe in paying back to the community as well. ਜਿੰਨੇ ਵੀ ਸਾਡੇ ਕਮਿਊਨਿਟੀ ਇਵੈਂਟਸ ਹੁੰਦੇ ਨੇ, ਉਸ ਦੇ ਵਿੱਚ ਗੈਰੀ ਬੱਲ ਅਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਜਿੰਨੇ ਵੀ ਸਾਡੇ ਭੈਣਾਂ ਭਰਾ ਨੇ, ਚਾਹੇ ਮੈਂ ਰੀਟਾ ਅਰੋੜਾ ਉਹਨਾਂ ਦੀ ਗੱਲ ਕਰਾਂ, ਕਰਨ ਹੁੰਦਲ ਉਹਨਾਂ ਦੀ ਗੱਲ ਕਰਾਂ, ਸਿਵਿਆ ਸਾਹਿਬ ਦੀ ਗੱਲ ਕਰਾਂ, ਇਹ ਸਾਰੇ ਬਹੁਤ ਬਹੁਤ ਬੀਬੇ ਬੰਦੇ ਆ। ਔਰ ਇਹਨਾਂ ਦੀ ਕਮਿਊਨਿਟੀ ਦੇ ਵਿੱਚ ਜਿਹੜੇ ਯੋਗਦਾਨ ਨੂੰ ਅਸੀਂ ਕਦੇ ਵੀ ਭੁਲਾ ਕੇ ਨਹੀਂ ਦੇਖਦੇ। ਸਾਨੂੰ ਹਮੇਸ਼ਾ ਇਹ ਗੱਲ ਬੈਕ ਆਫ ਆਵਰ ਮਾਈਂਡ ਰਹਿੰਦੀ ਆ ਕਿ ਹਾਂ, ਇਹ ਬੰਦੇ ਕੁਛ ਨਾ ਕੁਛ ਕਮਿਊਨਿਟੀ ਨੂੰ ਵਾਪਸ ਦਿੰਦੇ ਆ, ਔਰ ਜਿਹਦੇ ਸਿੱਟੇ ਵਜੋਂ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਆ ਕਿ ਸਾਡੇ ਜਿਹੜੇ ਭੈਣਾਂ ਭਰਾ ਨੇ, ਪ੍ਰਾਪਰਟੀ ਤਾਂ ਦੇਖੋ ਲੈਣੀ ਹੀ ਹੁੰਦੀ ਸਾਰਿਆਂ ਨੇ, ਚਾਹੇ ਫਸਟ ਹੋਮ ਬਾਇਰ ਆ, ਚਾਹੇ ਪ੍ਰਾਪਰਟੀ ਇਨਵੈਸਟਰ ਆ, ਲੇਕਿਨ ਉਹ ਇੱਕ ਵਾਰ ਤੁਹਾਨੂੰ ਫੋਨ ਕਰਕੇ ਤੁਹਾਡੀ ਸਲਾਹ ਜ਼ਰੂਰ ਲੈਣ।
100%। 100% ਭਾਜੀ।
ਚਾਹੇ ਏਜੰਟ ਕਿਸੇ ਨੇ ਵੀ ਪ੍ਰਾਪਰਟੀ ਲਈ ਹੋਆ।
ਦੇਖੋ, ਪਤਾ ਕੀ, ਕੋਈ ਵੀ ਫੀਲਡ ਹੈਗਾ ਆ, ਜਿੱਦਾਂ ਹੁਣ ਰੀਅਲ ਸਟੇਟ ਦਾ ਫੀਲਡ ਆ, ਰਾਈਟ? ਕੋਈ ਬੰਦਾ ਕੰਟਰੀ ਚ ਆਉਂਦਾ ਆ, ਉਹਨੂੰ ਪਤਾ ਹੀ ਨਹੀਂ ਹੁੰਦਾ ਮੈਂ ਕਿੱਥੇ ਜਾਣਾ ਹੈ। ਐਗਜ਼ੈਕਟਲੀ ਜਿਹੜੀ ਆਪਾਂ ਚੀਜ਼ ਕਰੀਏ ਨਾ, ਉਹਨੂੰ ਪਤਾ ਨਹੀਂ ਹੁੰਦਾ ਮੈਂ ਕੰਮ ਕਿੱਥੇ ਕਰਨਾ। ਉਹ ਜਦੋਂ ਤੁਸੀਂ ਫੀਲਡ ਦੇ ਵਿੱਚ ਜਾਂਦੇ ਆ ਨਾ, ਤੁਸੀਂ ਲੋਕਾਂ ਨੂੰ ਮਿਲਦੇ ਰਹਿੰਦੇ ਆ।
ਤੁਸੀਂ ਆਪਣੇ ਫਨ ਦੇ ਮਾਹਰ ਹੋ।
ਸੇਮ ਚੀਜ਼ ਜਦੋਂ ਬੰਦਾ ਪਹਿਲੀ ਵਾਰ ਘਰ ਲੈਂਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਵੀ ਪ੍ਰੋਸੈਸ ਕੀ ਹੈਗਾ, ਮੈਂ ਕਿੱਥੋਂ ਲੈਣਾ ਆ ਤੇ ਮੈਂ ਕਿੱਦਾਂ ਲੈਣਾ ਘਰ ਇਹ। ਤੇ ਆਫ ਕੋਰਸ ਫਾਈਨੈਂਸ ਕਿੱਥੋਂ ਚੈੱਕ ਕਰਾਉਣਾ। ਹੁਣ ਕਈ ਵਾਰ ਸਾਡੇ ਕੋਲ ਬੰਦੇ ਆਉਂਦੇ ਆ, ਉਹ ਕਹਿੰਦੇ ਭਾਜੀ ਅਸੀਂ ਤਾਂ ਘਰ ਦੇਖ ਕੇ ਆ ਗਏ, ਸਾਨੂੰ ਪਤਾ ਨਹੀਂਗਾ ਫਾਈਨੈਂਸ ਕਿੱਥੋਂ ਕਰਾਉਣਾ ਹੈ, ਠੀਕ ਹੈ।
ਅੱਗੇ ਕੀ ਹੋਣਾ।
ਸੋ ਸਟਾਰਟਿੰਗ ਪੁਆਇੰਟ ਤਾਂ ਆਫ ਕੋਰਸ ਫਾਈਨੈਂਸ ਹੁੰਦਾ ਕਿ ਤੁਸੀਂ ਕਿੰਨਾ ਅਫੋਰਡ ਕਰ ਸਕਦੇ ਹੋ।
ਮੈਨੂੰ ਇਹ ਵੀ ਪਤਾ ਵੀ ਤੁਹਾਡੇ ਖਤਰਨਾਕ ਕਨੈਕਸ਼ਨ ਆ, ਤੁਸੀਂ ਸਾਰੇ ਪਾਸੇ ਬੰਦੇ ਜਿਹੜੇ ਆ ਉਹ ਟੀਮ ਦੇ ਨਾਲ ਜੋੜੇ ਹੋ ਆ। ਚਾਹੇ ਥੋੜੀ ਬਹੁਤ ਮੁਰੰਮਤ ਹੋਣੇ ਵਾਲੀ ਆ, ਚਾਹੇ ਫਾਈਨਾਂਸ ਕਰਾਉਣਾ ਆ, ਲੋਕੀ ਘੰਟਿਆਂ 'ਚ ਕਰਾਉਂਦੇ, ਤੁਸੀਂ ਮਿੰਟਾਂ 'ਚ ਕਰਾਉਂਦੇ ਆ।
ਭਾਜੀ ਦੇਖੋ, ਇਹ ਟਾਈਮ ਨਹੀਂ ਲੱਗਦਾ ਇਹਨਾਂ ਚੀਜ਼ਾਂ ਨੂੰ ਅਸੈਸ ਕਰਾਉਣਾ।
ਪੇਪਰ ਵਰਕ ਤਿਆਰ ਹੋਵੇ ਬਸ।
ਪੇਪਰ ਵਰਕ ਤੁਹਾਡੇ ਕੋਲ, ਦੇਖੋ ਤੁਹਾਡੇ ਫਸਟ ਹੋਮ ਬਾਇਰ ਆ, ਤੁਹਾਡੇ ਕੋਲ ਚੰਗੀ ਜੌਬ ਚਾਹੀਦੀ ਹੈ, ਡਿਪੋਜ਼ਿਟ ਚਾਹੀਦਾ ਹੈ ਤੇ that's it.
ਕੋਈ ਸ਼ੱਕ ਨਹੀਂ।
ਹਾਂਜੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਨੂੰ ਲੋਨ ਵਗੈਰਾ ਉੱਥੋਂ ਮਿਲ ਜਾਂਦਾ ਆ। ਪਰ ਇੱਕ ਧਿਆਨ ਇਹ ਰੱਖੋ ਕਿ ਤੁਸੀਂ ਅਫੋਰਡ ਕਿੰਨਾ ਕਰ ਸਕਦੇ ਹੋ।
ਬਿਲਕੁਲ ਸਹੀ।
ਲੋਨ ਤਾਂ ਚਾਹੇ ਬੈਂਕ ਮਿਲੀਅਨ ਦੇ ਦੇ ਤੁਹਾਨੂੰ, ਅਗਰ ਤੁਹਾਡੀ ਅਫੋਰਡੇਬਿਲਟੀ 7 ਲੱਖ ਤੱਕ ਹੈ ਤਾਂ 7 ਹੀ ਲਓ। ਉਹਨੂੰ ਅੱਗੇ ਨਾ ਵਧਾਓ ਉਸ ਚੀਜ਼ ਨੂੰ ਕਿ ਅਸੀਂ 100% ਭਾਜੀ, ਪੈਸੇ ਤਾਂ ਤੁਸੀਂ ਮੋੜਨੇ ਨੇ।
ਕਿਉਂਕਿ ਮੋੜਨਾ ਵੀ ਤਾਂ ਹੈਗਾ।
ਤੁਸੀਂ ਲੋਕਾਂ ਦੇ ਪਿੱਛੇ ਲੱਗ ਕੇ ਇਹ ਚੀਜ਼ ਨਾ ਸੋਚੋ ਕਿ ਫਲਾਣੇ ਨੇ ਵਧੀਆ ਘਰ ਲੈ ਲਿਆ, ਹੋ ਸਕਦਾ ਕਿ ਉਹਦੀ ਅਫੋਰਡੇਬਿਲਟੀ ਤੁਹਾਡੇ ਤੋਂ ਬੈਟਰ ਹੋਵੇ।
ਆਫ ਕੋਰਸ, ਰੈਗੂਲਰ ਇਨਕਮ ਨੂੰ ਲੈ ਕੇ, ਖਰਚਿਆਂ ਨੂੰ ਲੈ ਕੇ।
100% ਫਸਟ ਸਟੈਪ ਮੈਂ ਤਾਂ ਕਹਿੰਦਾ ਜੇ ਕੋਈ ਘਰ ਨਹੀਂ ਹੈਗਾ, ਤੁਸੀਂ 2 ਬੈਡਰੂਮ ਦਾ, 3 ਬੈਡਰੂਮ ਦਾ ਰੈਂਟ ਆਊਟ ਕਰ ਰਹੇ ਆ, 650 700 ਪੇ ਕਰ ਰਹੇ ਆ, ਉਹਦੇ ਨਾਲ ਬੈਟਰ ਆ ਤੁਸੀਂ 800 ਦੀ ਕਿਸ਼ਤ ਪੇ ਕਰਕੇ ਕੋਈ 550 ਦਾ ਘਰ ਲੈ ਲਓ। 2 ਬੈਡਰੂਮ ਦਾ ਲੈ ਲਓ, ਐਟਲੀਸਟ ਤੁਹਾਡਾ ਆਪਣਾ ਘਰ ਤਾਂ ਹੈ।
ਸ਼ੁਰੂਆਤਾਂ ਕਰੋ।
100%। ਉਹ ਤਾਂ ਕਿਤੇ ਨਾ ਕਿਤੇ ਤਾਂ ਕਰਨੀ ਪਏਗੀ।
ਦੋਸਤੋ, ਇਸ ਗੱਲਬਾਤ ਨੂੰ ਪਸੰਦ ਕਰਨ ਲਈ ਬਲਦੇਵ ਸੋਂਧੀ ਉਹਨਾਂ ਦਾ, ਵਿਨੇ ਰਾਏਜ਼ਾਦਾ ਉਹਨਾਂ ਦਾ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ। ਤੇ ਦਲਜਿੰਦਰ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਇੱਕ ਵਾਰ ਫੇਰ ਤਾਰਾਂ ਜੋੜ ਕੇ, ਤੇ ਮੈਂ ਬੜੀ ਉਮੀਦ ਦੇ ਵਿੱਚ ਹਾਂ ਕਿ ਜਿੰਨੇ ਵੀ ਸਾਡੇ ਨਵੇਂ ਭੈਣਾਂ ਭਰਾ ਉਹ ਫਸਟ ਹੋਮ ਬਾਇਰ ਦੇ ਤੌਰ ਤੇ, ਤੇ ਜਿਹੜੇ ਪੁਰਾਣੇ ਪਾਪੀ ਆ ਉਹ ਪ੍ਰਾਪਰਟੀ ਇਨਵੈਸਟਰ ਦੇ ਤੌਰ ਦੇ ਉੱਤੇ ਤੁਹਾਡੇ ਨਾਲ ਜ਼ਰੂਰ ਰਾਬਤੇ 'ਚ ਰਹਿਣਗੇ।
ਜ਼ਰੂਰ ਭਾਜੀ, ਕਿਸੇ ਨੇ ਆਪਣੀ ਪ੍ਰਾਪਰਟੀ ਇਨਵੈਸਟਮੈਂਟ ਲਈ ਹੋਈ ਆ, ਪੁਰਾਣੀ ਆ ਉਹਨਾਂ ਨੇ ਲਈ ਆ, ਉਹ ਅਪਰੇਜ਼ਲ ਲੈਣਾ ਚਾਹੁੰਦੇ ਆ, ਪ੍ਰਾਪਰਟੀ ਥੋੜੇ 4-5 ਸਾਲ ਤੋਂ ਹੈਗੀ ਆ ਤੁਹਾਡੇ ਕੋਲ, ਤੁਸੀਂ ਅਪਗ੍ਰੇਡ ਕਰਨਾ ਚਾਹੁੰਦੇ ਆ, it is a good time to upgrade, ਕਿਉਂਕਿ ਜੇ ਤੁਸੀਂ ਪ੍ਰਾਪਰਟੀ, ਆਪਾਂ ਮਾਈਂਡ ਦੇ ਵਿੱਚ ਇੱਕ ਚੀਜ਼ ਬਣਾ ਕੇ ਚੱਲਦੇ ਕਿ ਅੱਜ ਸਾਡੀ ਪ੍ਰਾਪਰਟੀ ਸਸਤੀ ਵਿਕਣੀ ਆ, ਬਟ ਤੁਸੀਂ ਇਹ ਸੋਚ ਕੇ ਚੱਲੋ, ਜੇ ਤੁਹਾਡੀ ਪ੍ਰਾਪਰਟੀ ਕਿਤੇ ਨਾ ਕਿਤੇ ਅੱਜ ਸਸਤੀ ਵਿਕ ਰਹੀ ਆ 20, 30, 40, 50 ਹਜ਼ਾਰ ਡਾਲਰ, ਤੁਸੀਂ ਅੱਗੇ ਜੋ ਖਰੀਦਣ ਜਾ ਰਹੇ ਹੋ, ਤੁਸੀਂ ਉਹ ਵੀ ਸਸਤੇ ਲੈਣਾ ਹੈ।
ਬਿਲਕੁਲ ਸਹੀ।
ਕਿਉਂਕਿ ਮਾਰਕੀਟ 'ਚ ਅਵੇਲੇਬਿਲਟੀ ਬਹੁਤ ਜ਼ਿਆਦਾ ਹੈਗੀ ਆ। So it's a good time to upgrade a house. ਬਾਕੀ ਸਾਡਾ ਨੰਬਰ ਤੁਸੀਂ ਇੱਥੇ ਤੇ ਦੱਸਿਆ ਹੋਇਆ ਹੈਗਾ ਸਾਰਾ, ਔਰ ਤੁਸੀਂ ਮੈਨੂੰ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਤੇ any time give me a call.
ਬਿਲਕੁਲ ਸਹੀ ਜੀ। Daljinder Pangly, ਫਗਵਾੜੇ ਤੋਂ ਨਕੋਦਰ ਜਾਂਦਾ ਰਾਹ ਦੇ ਵਿੱਚ ਜਿੱਥੇ ਫੁੱਟਬਾਲ ਦੀ ਨਰਸਰੀ ਆ, ਪਿੰਡ ਜਗਤਪੁਰ ਜੱਟਾਂ, ਉੱਥੋਂ ਦੇ ਲੰਬੜਦਾਰਾਂ ਦਾ ਮੁੰਡਾ, ਤੇ ਨੰਬਰ ਜਿਹੜਾ ਸਕਰੀਨ ਦੇ ਉੱਤੇ ਆ ਗਿਆ। ਉਧਰੋਂ ਗੁਰਜੀਤ ਸੈਣੀ ਹੁਣੀ ਹੈਮਿਲਟਨ ਤੋਂ ਕਹਿੰਦੇ, ਭਾਜੀ ਬਹੁਤ ਵਧੀਆ ਪ੍ਰੋਗਰਾਮ। ਧੰਨਵਾਦ ਜੀ।
Thank you ਭਾਜੀ, thank you so much.
ਬਹੁਤ ਸ਼ੁਕਰੀਆ ਜੀ ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਔਰ ਸਾਡੇ ਸਰੋਤਿਆਂ ਨੂੰ ਪੂਰੇ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਸਾਰੀ ਜਾਣਕਾਰੀ ਦੇਣ ਦੇ ਲਈ।
Thank you ਭਾਜੀ, thank you ਸਾਰੇ ਲਿਸਨਰਸ ਨੂੰ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸਨ ਸਾਡੇ ਨਾਲ Daljinder Pangly, ਜਿਹੜੇ ਕਿ ਗੱਲਬਾਤ